ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਕਮਲ ਭਾਟੀਆ ਦਾ ਕਮਲ ਭਾਟੀਆ ਸ਼ੋ ਇਕਿਆਲਵੀਂ ਲੜੀ ਲੈ ਕੇ ਅੱਜ ਤੁਹਾਡੇ ਰੂਬਰੂ ਹੋ ਰਿਹਾ। ਚਾਹ ਦਾ ਪਿਆਲਾ ਡਿਜ਼ਾਇਰ ਦੇ ਨਾਲ ਇਕਿਆਲਵੀਂ ਲੜੀ ਦੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਜਿਹੜੇ ਹਨ, ਉਹਨਾਂ ਨੂੰ ਕੋਈ ਅਹ, ਪਹਿਚਾਣ ਦੇ ਉਹ ਮੁਹਤਾਜ ਨਹੀਂ ਹੈ ਮੇਰੇ ਹਿਸਾਬ ਨਾਲ। ਉਹ ਸਾਡੇ ਲੁਧਿਆਣਾ ਜ਼ਿਲ੍ਹਾ ਦੇ ਈਸਟ ਏਰੀਏ ਦੇ ਦੋ ਨੰਬਰ ਦੇ ਬਲਾਕ ਪ੍ਰਧਾਨ ਨੇ। ਉਹ ਬਲਾਕ ਪ੍ਰਧਾਨ ਨੇ, ਨਾਲ ਨਾਲ ਉਹ ਇੱਕ ਐਨ ਜੀ ਓ ਵੀ ਚਲਾਉਂਦੇ ਨੇ ਔਰ ਉਹ ਬਹੁਤ ਅੱਛੇ ਇਨਸਾਨ ਨੇ, ਬਹੁਤ ਚੰਗੇ ਇਨਸਾਨ ਨੇ। ਉਹਨਾਂ ਨੂੰ ਤਾਂ ਅਸੀਂ ਰੂਬਰੂ ਕਰਾਂਗੇ ਸੀ। ਨਮਸਕਾਰ ਜੀ, ਅੱਜ ਸਾਡੇ ਵਿੱਚ ਨੇ ਸੰਜੀਵ ਸ਼ਰਮਾ ਜੀ, ਜਿਹੜੇ ਕਿ ਲੁਧਿਆਣਾ ਈਸਟ ਕਾਂਗਰਸ ਦੇ ਬਲਾਕ ਪ੍ਰੈਜ਼ੀਡੈਂਟ ਨੇ ਈਸਟ ਟੂ ਦੇ। ਅੱਜ ਤੁਹਾਡੇ ਇਸ ਰੂਬਰੂ ਕਰਾਉਣ ਜਾ ਰਹੇ ਹਾਂ। ਸਾਡੀ ਇਕਿਆਲਵੀਂ ਲੜੀ ਦੇ ਵਿੱਚ ਇਹਨਾਂ ਦਾ ਸਵਾਗਤ ਕਰਦੇ ਹਾਂ ਜੀ। ਸੰਜੀਵ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੀ ਇਕਿਆਲਵੀਂ ਲੜੀ ਵਿੱਚ। ਦਾ ਕਮਲ ਭਾਟੀਆ ਸ਼ੋ ਚਾਹ ਦਾ ਪਿਆਲਾ ਡਿਜ਼ਾਇਰ ਦੇ ਨਾਲ ਅੱਜ ਤੁਸੀਂ ਰੂਬਰੂ ਹੋਏ ਹੋ ਇਸ ਵਿੱਚ ਦਰਸ਼ਕਾਂ ਦੇ। ਅਸੀਂ ਤੁਹਾਡਾ ਮੁੜ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ।
Thank you sir, thank you.
ਸੋ ਸੰਜੀਵ ਜੀ, ਸਭ ਤੋਂ ਪਹਿਲੇ ਤਾਂ ਅਸੀਂ ਜਾਣਨਾ ਚਾਹਾਂਗੇ ਤੁਹਾਡੇ ਬਾਰੇ, ਤੁਹਾਡੀ ਪਹਿਲੇ ਜੀਵਨੀ।
ਪਹਿਲਾਂ ਤਾਂ ਤੁਹਾਡੇ ਦਰਸ਼ਕਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਹਾਂ ਔਰ ਮੈਂ ਆਸ ਵੀ ਕਰਦਾ ਵੀ ਸਾਡੇ ਕਮਲ ਭਾਜੀ ਜੋ ਬਹੁਤ ਵਧੀਆ ਸ਼ੋਅ ਵੀ ਅਹ, ਚਲਾਉਂਦੇ ਨੇ ਔਰ ਆਪਣੇ ਸ਼ੋਅ ਦੇ ਵਿੱਚ ਸਾਡੇ ਵਰਗੇ ਜਿੰਨੇ ਵੀ ਸਮਾਜ ਸੇਵੀ ਹੈ ਜਾਂ ਇੱਕ ਕਾਂਗਰਸ ਪਾਰਟੀ ਨੂੰ ਬਿਲੋਂਗ ਵੀ ਕਰਦੇ, ਉਹਨਾਂ ਨੂੰ ਬੁਲਾਉਂਦੇ ਆ, ਔਰ ਸਾਰਿਆਂ ਨੂੰ ਮੈਂ ਸਤਿ ਸ਼੍ਰੀ ਅਕਾਲ ਵੀ ਆਖਦਾ। ਮੇਰਾ ਨਾਮ ਸੰਜੀਵ ਸ਼ਰਮਾ, ਲੁਧਿਆਣਾ ਬਲਾਕ ਈਸਟ ਟੂ ਕਾਂਗਰਸ ਪਾਰਟੀ ਤੋਂ ਆ ਔਰ ਮੈਂ ਆਪਣੇ ਬਾਰੇ ਕਮਲ ਜੀ ਕੀ ਦੱਸਾਂ, ਇੱਕ ਲਾਈਫ ਸਟਾਰਟ ਕੀਤੀ ਸੀਗੀ ਦੋ ਹਜ਼ਾਰ ਸੋਲਾਂ ਦੇ ਵਿੱਚ।
ਅੱਛਾ ਜੀ।
ਉਸ ਵੇਲੇ ਕੀ ਸੀਗਾ ਕਿ ਇੱਕ ਅਸੀਂ ਸੰਸਥਾ ਨਾਲ ਜੁੜੇ ਹੋਏ ਸੀਗੇ।
ਤੇ ਉੱਥੇ ਬੱਚਿਆਂ ਨੂੰ, ਛੋਟੇ ਛੋਟੇ ਗਰੀਬ ਬੱਚਿਆਂ ਨੂੰ ਅਸੀਂ ਕਾਪੀ, ਵਰਦੀਆਂ, ਸਕੂਲ ਵਰਦੀਆਂ ਜੋ ਵੀ ਅਸੀਂ ਡਿਸਟਰੀਬਿਊਟ ਕਰਦੇ ਸੀ। ਅਸੀਂ ਨਿਸਵਾਰਥ ਸੇਵਾ ਸੰਸਥਾ ਨਾਲ ਜੁੜੇ ਹੋਏ ਸੀਗੇ। ਉੱਥੇ ਅਸੀਂ ਗਰੀਬ ਬੱਚਿਆਂ ਨੂੰ ਮਤਲਬ ਕਾਪੀਜ਼, ਪੈਨਸਲ, ਜੋ ਵੀ ਉਹਨਾਂ ਦੀ ਲੋੜ ਚੀਜ਼ਾਂ ਹੁੰਦੀਆਂ ਸੀਗੀਆਂ ਜਾਂ ਯੂਨੀਫਾਰਮ ਵਗੈਰਾ ਸਾਨੂੰ ਜਿੱਥੋਂ ਵੀ ਪ੍ਰੋਵਾਈਡ ਹੁੰਦੀ ਸੀ, ਅਸੀਂ ਉਹ ਡਿਸਟਰੀਬਿਊਟ ਕਰਦੇ ਸੀਗੇ।
ਹੂੰ ਹੂੰ
ਉਸ ਤੋਂ ਬਾਅਦ ਜਿੱਦਾਂ ਹੀ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਸੀਗੇ, ਉਸ ਤੋਂ ਪਹਿਲਾਂ ਅਸੀਂ ਤਲਵਾੜ ਸਾਹਿਬ ਨੂੰ ਮਿਲੇ ਔਰ ਤਲਵਾੜ ਸਾਹਿਬ ਸਾਡੇ ਘਰੇ ਵੀ ਆਏ ਸੀਗੇ।
ਸੰਜੇ ਤਲਵਾਰ ਜੀ ਜਿਹੜੇ ਐਮਐਲਏ ਸੀਗੇ।
ਹਾਂਜੀ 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 ਸੰਜੇ ਤਲਵਾੜ ਜੀ ਸੀਗੇ, ਉਹ ਸਾਡੇ ਘਰੇ ਵੀ ਆਏ। ਉਸ ਤੋਂ ਬਾਅਦ ਸਾਨੂੰ ਜਿੱਦਾਂ ਹੀ ਮੈਂ ਉਹਨਾਂ ਨਾਲ ਮਿਲਿਆ, ਉਹਨਾਂ ਦੀ ਨੇਚਰ ਬਹੁਤ ਵਧੀਆ ਲੱਗੀ। ਸਮਝ ਲਓ ਕਿ ਸਾਡੇ ਆਈਡਲ ਨੇ।
ਓਕੇ।
ਉਹਨਾਂ ਨੂੰ ਦੇਖ ਕੇ ਮੈਂ ਪੋਲਿਟਿਕਸ ਦੇ ਵਿੱਚ ਮਤਲਬ ਐਂਟਰੀ ਕੀਤੀ ਔਰ ਇਲੈਕਸ਼ਨ ਦੇ ਵਿੱਚ ਉਹਨਾਂ ਦੇ ਨਾਲ ਵੀ ਚੱਲਿਆ।
ਹਾਂਜੀ।
ਦੋ ਹਜ਼ਾਰ ਸਤਾਰਾਂ ਉਹ ਐਮ ਐਲ ਏ ਵੀ ਸਾਡੇ ਬਣੇ ਔਰ ਵਿਦ ਇਨ ਵਨ ਈਅਰ, ਮਤਲਬ ਇੱਕ ਸਾਲ ਬਾਅਦ ਉਹਨਾਂ ਨੇ ਇੱਕ ਛੋਟੇ ਜਿਹੇ ਵਰਕਰ ਤੋਂ ਪ੍ਰਮੋਟ ਕਰਕੇ ਮੈਨੂੰ ਐਜ਼ ਏ ਵਾਰਡ ਪ੍ਰੈਜ਼ੀਡੈਂਟ ਲਗਾਇਆ, ਇੱਕ ਵਾਰਡ ਦਾ ਪ੍ਰਧਾਨ।
ਹੂੰ ਠੀਕ ਹੈ ਜੀ।
ਬੜੀ ਖੁਸ਼ੀ ਹੋਈ ਕਿ ਜੇ ਅਸੀਂ ਮਿਹਨਤ ਕੀਤੀ, ਅੱਗੇ ਵਧੇ ਹਾਂ।
ਹੂੰ
ਸੱਤ ਸਾਲ ਕਮਲ ਜੀ ਮੈਂ ਵਾਰਡ ਪ੍ਰਧਾਨ ਰਿਹਾ ਆਪਣੇ ਵਾਰਡ ਦੇ ਵਿੱਚ, ਤੇ ਸੱਤ ਸਾਲ ਬਾਅਦ ਮਤਲਬ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਵੀ ਲੂਜ਼ ਹੋਏ।
ਹੂੰ ਹੂੰ
ਸਾਡਾ ਮਨ ਵੀ ਥੋੜ੍ਹਾ ਜਿਹਾ ਹੋਇਆ ਵੀ ਨਹੀਂ ਯਾਰ, ਬਹੁਤ ਲਹਿਰ ਚੱਲੀ ਸੀਗੀ।
ਹੂੰ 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 ਉਹ ਲਹਿਰ ਚੱਲੀ ਹੋਈ ਸੀ ਯਾਰ।
ਚਲੋ ਉਸ ਵੇਲੇ ਲਹਿਰ ਸੀਗੀ ਆਮ ਆਦਮੀ ਪਾਰਟੀ ਦੀ, ਥੋੜ੍ਹਾ ਮਨ ਵੀ ਇੱਦਾਂ ਦਾ ਹੋ ਗਿਆ ਸੀਗਾ।
ਹੂੰ
ਫਿਰ ਮਤਲਬ ਘਟਾਅ ਵੀ ਹੋਇਆ, ਬਟ ਤਲਵਾੜ ਸਾਹਿਬ ਨਾਲ ਨਹੀਂ, ਵੈਸੇ ਮਨ ਹੋ ਗਿਆ ਵੀ ਇੰਨਾ ਕੰਮ ਤਲਵਾੜ ਸਾਹਿਬ ਨੇ ਕੀਤਾ, ਲੋਕਾਂ ਦੇ ਵਿੱਚ ਆਉਣਾ ਜਾਣਾ, ਸਕੂਲ ਕਾਲਜ ਕਾਫੀ ਚੀਜ਼ਾਂ ਲਿਆਂਦੀਆਂ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਮਨ ਹੋਇਆ ਵੀ ਅਸੀਂ ਘਰੇ ਬੈਠ ਗਏ।
ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਸੰਜੇ ਭਾਈ ਦਾ ਮੈਨੂੰ ਫੋਨ ਆਇਆ, ਕਹਿੰਦੇ ਵੀ ਆਫਿਸ ਆਓ।
ਓਕੇ।
ਇਹ ਸਾਨੂੰ ਬਲਾਕ ਪ੍ਰਧਾਨਗੀ ਤਲਵਾੜ ਸਾਹਿਬ ਨੇ ਉਸ ਵੇਲੇ ਬੁਲਾ ਕੇ ਚੰਡੀਗੜ੍ਹੋਂ ਅਪੁਆਇੰਟ ਕਰਵਾਇਆ, ਲੁਧਿਆਣਾ ਈਸਟ ਦੀ।
ਲੁਧਿਆਣਾ ਈਸਟ ਦੀ। ਹਾਂਜੀ।
ਤੇ ਉਸ ਤੋਂ ਬਾਅਦ ਮਤਲਬ ਮਿਹਨਤ ਕਰਦੇ ਰਹੇ ਹੁਣ ਤੱਕ, ਕਾਫੀ ਅੱਛਾ ਪਿਆਰ ਵੀ ਸਾਨੂੰ ਮਿਲ ਰਿਹਾ।
ਹੂੰ ਹੂੰ
ਨੌ ਵਾਰਡ ਮੇਰੇ ਅੰਡਰ ਨੇ
ਹਾਂਜੀ।
ਤੇ ਨੌ ਵਾਰਡ ਦੇ ਵਿੱਚ ਮਤਲਬ ਜਿੰਨੇ ਵੀ ਵਾਰਡ ਆਉਂਦੇ ਆ, ਕਾਉਂਸਲਰਸ, ਵਾਰਡ ਇੰਚਾਰਜ, ਵਾਰਡ ਪ੍ਰਧਾਨ, ਉਹਨਾਂ ਦੇ ਨਾਲ ਰੂਬਰੂ ਹੋ ਕੇ ਤੇ ਪਾਰਟੀ ਦਾ ਅਸੀਂ ਝੰਡਾ ਬੁਲੰਦ ਕੀਤਾ ਹੋਇਆ ਵਾ।
ਕਿਆ ਬਾਤ ਹੈ ਜੀ, ਵਧੀਆ ਗੱਲ ਹੈ ਜੀ। ਹਾਂਜੀ, ਵਧੀਆ। ਤੇ ਸੰਜੀਵ ਜੀ, ਤੁਸੀਂ ਸ਼ੁਰੂ ਤੋਂ ਇਹੀ ਸੋਚਦੇ ਸੀ ਕਿ ਮੈਂ ਪਾਰਟੀ ਨਾਲ ਜੁੜਾਂ ਜਾਂ ਤੁਸੀਂ ਕੋਈ ਪਾਰਟਿਕੂਲਰ ਸੋਚਿਆ ਸੀ ਕਿ ਮੈਂ ਕਾਂਗਰਸ ਨਾਲ ਜੁੜਨਾ ਹੈ?
ਨਹੀਂ, ਬੇਸਿਕਲੀ ਤਾਂ ਮੈਂ ਤਲਵਾੜ ਸਾਹਿਬ ਨਾਲ, ਤਲਵਾੜ ਸਾਹਿਬ ਨੂੰ ਦੇਖ ਕੇ ਜ਼ਿਆਦਾ ਪ੍ਰਮੋਟ।
ਅੱਛਾ, ਉਹਨਾਂ ਕਰਕੇ ਤੁਸੀਂ ਕਾਂਗਰਸ ਨਾਲ ਜੁੜੇ ਹੋ, ਸੰਜੇ ਤਲਵਾਰ ਜੀ ਕਰਕੇ ਕਾਂਗਰਸ ਨਾਲ ਜੁੜੇ ਹੋ ਕਿ ਜਾਂ ਵੈਸੇ ਹੀ ਤੁਸੀਂ ਕਾਂਗਰਸ ਨੂੰ ਕਰਦੇ ਸੀ?
ਹਾਂ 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 ਬਿਲ ਬਿਲ ਬਿਲਕੁਲ। ਨਹੀਂ, ਕਾਂਗਰਸ ਪਾਰਟੀ ਤੋਂ ਖੈਰ ਅਸੀਂ ਸ਼ੁਰੂ ਤੋਂ ਹੀ ਚੱਲਦੇ ਆ ਰਹੇ ਹਾਂ।
ਅੱਛਾ ਜੀ।
ਮੇਰੇ ਫਾਦਰ ਸਾਹਿਬ ਸੀਗੇ, ਮੇਰੇ ਦਾਦਾ ਜੀ ਸੀਗੇ, ਮੇਰੇ ਫਾਦਰ ਸਾਹਿਬ ਬੂਥ ਵੀ ਸੰਭਾਲਦੇ ਸੀ, ਉਹਨਾਂ ਦੇ ਨਾਲ ਮੈਂ ਜਾਂਦਾ ਸੀਗਾ ਔਰ ਕਾਂਗਰਸ ਪਾਰਟੀ ਦਾ ਹੀ ਅਸੀਂ ਬੂਥ ਸੰਭਾਲਦੇ ਸੀਗੇ।
ਠੀਕ ਠੀਕ। ਅੱਛਾ ਜੀ।
ਬਟ ਇਹ ਹੈ ਕਿ ਉਦੋਂ ਇੰਨਾ ਨਹੀਂ ਸੀਗਾ, ਬਟ ਸ਼ੌਂਕ ਸੀਗਾ। ਕਹਿੰਦੇ ਨਾ ਰਾਜਨੀਤੀ ਜਿਹੜੀ ਆ ਉਹ ਸ਼ੌਂਕ ਨਾਲ ਕੀਤੀ ਜਾਂਦੀ ਹੈ, ਜਿਹਦੇ ਅੰਦਰ ਸ਼ੌਂਕ ਹੋਵੇ।
ਹਾਂਜੀ ਹਾਂਜੀ ਹਾਂਜੀ।
ਅੱਛਾ, ਮੈਨੂੰ ਵੈਸੇ ਸੀਗਾ ਕਿ ਯਾਰ ਕੋਈ ਮੈਨੂੰ ਨਾ ਆ ਕੇ ਬੰਦਾ ਕਹਿ ਦੇਵੇ ਵੀ ਸੰਜੀਵ ਆਹ ਕੰਮ ਕਰਨਾ, ਸਾਨੂੰ ਨਾ ਇੱਕ ਵੈਸੇ ਅੰਦਰ ਹੋ ਜਾਂਦਾ ਯਾਰ ਬੰਦੇ ਨੇ ਕੰਮ ਕੀਤਾ ਤੇ ਉਹਦਾ ਕੰਮ ਫਟਾਫਟ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਉਹਦੇ ਲਈ ਇੱਕ ਪਲੇਟਫਾਰਮ ਵੀ ਚਾਹੀਦਾ ਆ, ਤੇ ਇਸ ਤੋਂ ਵਧੀਆ ਪਲੇਟਫਾਰਮ ਤਾਂ ਕੋਈ ਹੋ ਨਹੀਂ ਸਕਦਾ।
ਬਿਲਕੁਲ। ਸੋ ਗੱਲ ਕਰਾਂਗੇ ਜੀ ਹੁਣ ਜਿਹੜੇ ਰੱਬ ਰੂਪੀ ਮਾਂ-ਬਾਪ ਹੁੰਦੇ ਨੇ। ਦੇਖੋ, ਪਹਿਲੇ ਤਾਂ ਅਸੀਂ ਦੁਨੀਆ ਵਿੱਚ ਜਦੋਂ ਆਉਂਦੇ ਹਾਂ, ਬਿਨਾਂ ਮਾਂ-ਬਾਪ ਤੋਂ ਅਸੀਂ ਨਹੀਂ ਆ ਸਕਦੇ।
ਬਿਲਕੁਲ
ਉਹ ਸਾਡੇ ਮਾਂ ਪਿਓ ਮਾਂ-ਬਾਪ ਜਿਹੜੇ ਹੁੰਦੇ ਨੇ, ਸਾਡਾ ਪਹਿਲਾ ਰੱਬ ਹੁੰਦੇ ਨੇ, ਜੇ ਮੈਂ ਗਲਤ ਨਾ ਹੋਵਾਂ।
ਬਿਲਕੁਲ।
ਤੇ ਹੁਣ ਗੱਲ ਕਰਦੇ ਹਾਂ ਤੁਹਾਡੇ ਮਾਂ-ਬਾਪ ਬਾਰੇ।
ਅਹ ਕਹਿੰਦੇ ਆ ਕਿ ਕੋਈ ਬੱਚਾ ਚਾਹੇ ਸੱਤ ਜਨਮ ਵੀ ਹੋਰ ਲੈ ਲਵੇ ਤੇ ਮਾਂ-ਬਾਪ ਦਾ ਦੇਣਾ ਨਹੀਂ ਦੇ ਸਕਦਾ। ਸਾਡੀ ਮਾਤਾ ਦਾ ਬਿਲਕੁਲ, ਮੇਰੀ ਮਾਤਾ ਦਾ ਤਾਂ ਮੇਰੇ ਤੇ ਬਹੁਤ ਆਸ਼ੀਰਵਾਦ ਹੈ।
ਸੱਚ ਕਿਹਾ ਜੀ ਤੁਸੀਂ, ਹਾਂਜੀ।
ਉਹ ਤਾਂ ਇਹੀ ਚਾਹੁੰਦੇ ਆ ਕਿ ਮੇਰਾ ਬੇਟਾ ਤਰੱਕੀ ਕਰੇ, ਔਰ ਫਾਦਰ ਸਾਹਿਬ ਸਮਝ ਲਓ ਕਿ ਮੋਰਲ ਸਪੋਰਟ ਵੀ ਸਾਰਾ ਕੁਝ ਹੀ ਹੈ।
ਹੂੰ ਹੂੰ
ਅਗਰ ਅੱਜ ਮੈਂ ਇਸ ਚੇਅਰ ਤੇ ਵੀ ਬੈਠਾ ਤਾਂ ਸਮਝ ਲਓ ਉਹਨਾਂ ਦੀ ਬਦੌਲਤ ਹੈ।
ਹੂੰ।
ਸਟਾਰਟਿੰਗ ਦੇ ਵਿੱਚ ਮੈਨੂੰ ਥੋੜਾ ਸ਼ੌਂਕ ਕਹਿ ਲਓ ਵੀ ਘੱਟ ਸੀਗਾ, ਮੇਰੇ ਫਾਦਰ ਸਾਹਿਬ ਨੂੰ ਬਹੁਤ ਸੀਗਾ।
ਅੱਛਾ ਜੀ।
ਉਹ ਕਹਿੰਦੇ ਵੀ ਤੂੰ ਅੱਗੇ ਵਧ, ਬਾਕੀ ਮੈਂ ਤੇਰੇ ਨਾਲ ਆ, ਜਿੱਥੇ ਮੇਰੀ ਲੋੜ ਹੋਊਗੀ ਮੈਂ ਬੈਠਾ। ਔਰ ਉਹਨਾਂ ਦੀ ਇੰਨੀ ਸਪੋਰਟ ਸੀਗੀ। ਚਲੋ ਮੇਰਾ ਬਿਜ਼ਨਸ ਵੀ ਹੈਗਾ, ਮੇਰਾ ਗਰੋਸਰੀ ਸਟੋਰ ਦਾ ਬਿਜ਼ਨਸ ਹੈ।
ਕਿਸ ਚੀਜ਼ ਦਾ ਬਿਜ਼ਨਸ ਤੁਹਾਡਾ? ਓਕੇ।
ਔਰ ਫਸਟ ਦੋ ਦੋ ਸਾਲ ਮੈਨੂੰ ਦਿੱਕਤ ਵੀ ਆਈ ਵੀ ਇੱਕ ਪਾਸੇ ਬਿਜ਼ਨਸ ਵੀ ਕਰ ਰਹੇ ਹਾਂ, ਇੱਕ ਪਾਸੇ ਆ ਨਹੀਂ, ਥੋੜਾ ਦੂਰ ਹੈ, ਲੋਕੇਸ਼ਨ ਥੋੜੀ ਦੂਰ ਹੈ।
ਹੂੰ ਹੂੰ। ਸੇਮ ਲੋਕੇਸ਼ਨ ਤੇ ਤੁਹਾਡਾ ਘਰ ਹੈ? ਓਕੇ।
ਤੇ ਉਦੋਂ ਫਿਰ ਮੈਂ ਫਾਦਰ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਵੀ ਇੱਦਾਂ ਦੋ ਚੀਜ਼ਾਂ ਔਖੀਆਂ ਹੋ ਜਾਂਦੀਆਂ।
ਹੂੰ।
ਉਹ ਕਹਿੰਦੇ ਬੇਟਾ ਤੂੰ ਚਿੰਤਾ ਨਾ ਕਰ, ਮੈਂ ਬੈਠਾ, ਤੂੰ ਆਪਣਾ ਲਾਈਫ ਵੀ ਦੇਖ ਔਰ ਆਪਣੀ ਪੋਲਿਟਿਕਸ ਵੀ ਦੇਖ, ਬਿਜ਼ਨਸ ਲਈ ਮੈਂ ਤੇਰੇ ਨਾਲ ਬੈਠਾ।
ਅੱਛਾ। ਹੂੰ ਹੂੰ।
ਔਰ ਉਹਨਾਂ ਦੀ ਵਾਧੂ ਸਪੋਰਟ ਤੇ ਕਮਲ ਜੀ ਅੱਜ ਮੈਂ ਇੱਥੇ ਤੱਕ ਹਾਂ। ਉਹਨਾਂ ਦੀ ਬਿਨਾਂ ਸਪੋਰਟ ਤੋਂ ਮੈਂ ਇੱਥੇ ਤੱਕ ਨਹੀਂ ਪਹੁੰਚ ਸਕਦਾ ਸੀਗਾ।
ਚਲੋ ਵਧੀਆ ਗੱਲ ਹੈ ਜੀ।
ਔਰ ਕਹਿ ਲਓ ਵੀ ਹੈ ਹੀ ਪੋਲਿਟਿਕਸ ਔਰ ਬਿਜ਼ਨਸ ਅਲੱਗ-ਅਲੱਗ ਨੇ, ਇਕੱਠਾ ਤਾਂ ਚਲਾਉਣਾ ਬਹੁਤ ਔਖਾ ਹੋ ਜਾਂਦਾ।
ਹੂੰ ਹੂੰ।
ਇਹਦੇ ਲਈ ਸਪੋਰਟ ਮੇਰੇ ਫਾਦਰ ਸਾਹਿਬ ਦੀ ਹੈ।
ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਕਿ ਸੰਜੀਵ ਸ਼ਰਮਾ ਜੀ ਇੱਕ ਅਜਿਹੇ ਇਨਸਾਨ ਨੇ ਜਿਹੜੇ ਕਿ ਬਹੁਤ ਹੀ ਡਾਊਨ ਟੂ ਅਰਥ ਨੇ। ਬਾਈ ਚਾਂਸ ਸਾਡੀ ਇੱਕ ਮੁਲਾਕਾਤ ਹੋਈ ਸੀ ਪਿਛਲੇ ਕੁਝ ਦਿਨਾਂ ਪਹਿਲੇ, ਤਾਂ ਮੈਨੂੰ ਇਹਨਾਂ ਦਾ ਬਿਹੇਵੀਅਰ ਬੜਾ ਚੰਗਾ ਲੱਗਿਆ। ਔਰ ਮੈਨੂੰ ਬਿਹੇਵੀਅਰ ਨਹੀਂ, ਮੈਨੂੰ ਇਹ ਪਤਾ ਲੱਗਿਆ ਕਿ ਇਸ ਸਮਾਜ ਸੇਵਕ ਨੇ, ਬਲਾਕ ਪ੍ਰਧਾਨ ਤਾਂ ਹੈਗੇ ਨੇ, ਪਲੱਸ ਨਾਲ ਸਮਾਜ ਦੀ ਬਹੁਤ ਸੇਵਾ ਕਰਦੇ ਨੇ, ਗਰੀਬਾਂ ਦੀ ਮਦਦ ਵੀ ਕਰਦੇ ਨੇ, ਵੈਲਫੇਅਰ ਦੇ ਕੰਮ ਵੀ ਬਹੁਤ ਕਰਦੇ ਨੇ। ਤਾਂ ਸਾਨੂੰ ਲੱਗਿਆ ਕਿ ਇਹਨਾਂ ਨੂੰ ਇਸ ਮੰਚ ਤੇ ਬੁਲਾਉਣਾ ਚਾਹੀਦਾ ਹੈ, ਇਸ ਕੁਰਸੀ ਤੇ ਬਿਰਾਜਮਾਨ ਕਰਵਾਉਣਾ ਚਾਹੀਦਾ ਹੈ। ਅਸੀਂ ਬਹੁਤ ਆਪਣੇ ਆਪ ਨੂੰ ਭਾਗਿਆਂ ਵਾਲੇ ਸਮਝਦੇ ਹਾਂ ਕਿ ਅੱਜ ਤੁਸੀਂ ਸਾਡੀ ਇਕਿਆਲੀਵੀਂ ਲੜੀ ਨੂੰ ਭਾਗ ਲਾਉਣ ਆਏ ਹੋ।
ਨਹੀਂ ਤੁਹਾਡਾ
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, ਦਿਲੋਂ ਸਵਾਗਤ ਕਰਦੇ ਹਾਂ ਅਸੀਂ ਸ਼ਰਮਾ ਜੀ।
ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ ਤੁਹਾਡਾ ਕਮਲ ਜੀ। ਮਤਲਬ ਸਾਨੂੰ ਵੀ ਮਾਣ ਮਹਿਸੂਸ ਹੋ ਰਿਹਾ ਹੈ ਅੱਜ ਇੱਥੇ ਇਸ ਪਲੇਟਫਾਰਮ ਤੇ ਬੈਠ ਕੇ ਜੋ ਸਾਡੇ ਹਾਂ ਨਹੀਂ ਨਹੀਂ
ਤੁਹਾਡਾ ਵੱਡਾ ਪਨ ਹੈ ਜੀ। ਸੋ ਆਪਾਂ ਗੱਲ ਕਰਦੇ ਹਾਂ ਜੀ, ਸ਼ੋਅ ਨੂੰ ਅੱਗੇ ਵਧਾਵਾਂਗੇ ਕਿ ਦੇਖੋ, ਗੱਲਾਂ ਦੇ ਵਿੱਚ ਚੱਲਦਾ ਰਹਿੰਦਾ ਹੈ ਕਿ ਦੇਖੋ, ਤੁਸੀਂ ਮਾਂ-ਬਾਪ ਬਾਰੇ ਦੱਸਿਆ ਤੇ ਤੁਹਾਡੀ ਬਹੁਤ ਸੋਚ ਵਧੀਆ ਹੈ, ਤੁਸੀਂ ਆਪਣੇ ਪਿਤਾ ਜੀ ਨੂੰ, ਆਪਣੇ ਮਾਤਾ ਜੀ ਨੂੰ ਸ਼੍ਰੇਅ ਦੇ ਰਹੇ ਹੋ, ਮਤਲਬ ਉਹਨਾਂ ਦਾ ਹੀ, ਵੈਸੇ ਤਾਂ ਸਾਰੇ ਮਾਂ-ਬਾਪ ਦਾ ਹੀ ਰੋਲ ਹੁੰਦਾ ਹੈ ਬੱਚੇ ਦੀ ਤਰੱਕੀ ਵਿੱਚ। ਤੇ ਹੁਣ ਆਪਾਂ ਗੱਲ ਕਰਾਂਗੇ ਬਿਜ਼ਨਸ ਦੀ, ਕਿ ਤੁਸੀਂ ਜਦੋਂ ਬਿਜ਼ਨਸ ਤਾਂ ਕਰਦੇ ਹੋ, ਤੁਸੀਂ ਦੱਸਿਆ ਗਰੋਸਰੀ ਸਟੋਰ ਚਲਾਉਂਦੇ ਹੋ, ਬਿਜ਼ਨਸ ਦੇ ਨਾਲ ਨਾਲ ਮੰਨ ਲਓ ਤੁਹਾਨੂੰ ਕੋਈ ਸਮਾਜ ਸੇਵਾ ਕਰਨੀ ਪੈ ਜਾਂਦੀ ਹੈ, ਸਮਾਜ ਸੇਵਾ ਤੁਸੀਂ ਕਰਦੇ ਹੋ ਮੈਂ ਮੰਨਦਾ ਵਾਂ, ਅਚਾਨਕ ਤੁਹਾਨੂੰ ਫੋਨ ਆਉਂਦਾ ਹੈ ਕਿ ਫਲਾਣੀ ਫਲਾਣੀ ਜਗ੍ਹਾ ਤੇ ਜਾਣਾ ਪੈਣਾ ਜੀ, ਪੱਕਾ ਹੈ, ਉਸੇ ਟਾਈਮ ਤੁਹਾਡੇ ਗਰੋਸਰੀ ਸਟੋਰ ਤੇ ਵੀ ਕੰਮ ਹੈ, ਤੁਸੀਂ ਕੀ ਕਰਦੇ ਹੋ?
ਹਾਂਜੀ, ਬਿਲਕੁਲ ਬਿਲਕੁਲ। ਹਾਂ, ਬੇਸਿਕਲੀ ਥੋੜਾ ਟਾਈਮ ਤਾਂ ਮੈਂ ਲੈ ਲੈਂਦਾ ਵੀ ਚਲੋ ਉੱਥੇ ਪਹੁੰਚਣ ਨੂੰ।
ਹਾਂਜੀ,
ਉਹ ਫਾਦਰ ਸਾਹਿਬ ਨੂੰ ਰਿੰਗ ਕਰ ਦਈਦੀ ਆ, ਉਹ ਜਿੱਥੇ ਵੀ ਹੋਣ ਐਟ ਏ ਟਾਈਮ ਉੱਥੇ ਪਹੁੰਚਦੇ ਆ।
ਅੱਛਾ ਜੀ,
ਮਤਲਬ ਇਹ ਮੈਂ ਕਹਿ ਨਹੀਂ ਸਕਦਾ, ਸ਼ਬਦ ਨਹੀਂ ਹੈਗੇ ਪਾਪਾ ਲਈ ਕਹਿਣ ਲਈ ਤਾਂ ਮੇਰੇ ਮੇਰੇ ਕੋਲ ਵੀ ਜਦੋਂ ਵੀ ਉਹਨਾਂ ਨੂੰ ਰਿੰਗ ਕਰੋ, ਬੇਟਾ ਮੈਂ ਆ ਗਿਆ।
ਹੂੰ ਹੂੰ ਠੀਕ ਹੈ,
ਇੱਕ ਨਾ ਕਹਿੰਦੇ ਨਾ ਮਤਲਬ ਫਰੈਂਡ ਵਰਗਾ ਰਿਸ਼ਤਾ, ਜਿਵੇਂ ਨਾ ਯਾਰ ਦੋਸਤ ਖੜੇ ਹੁੰਦੇ ਆ ਐਗਜ਼ੈਕਟ ਵੀ ਭਾਈ ਰਿੰਗ ਕਰਤੇ ਅਸੀਂ ਪਹੁੰਚ ਗਏ ਉੱਥੇ, ਉਹ ਹਿਸਾਬ ਮੇਰੇ ਫਾਦਰ ਸਾਹਿਬ ਦਾ।
ਹਾਂਜੀ। ਕਿੰਨੇ ਮੈਂਬਰ ਤੁਸੀਂ ਫੈਮਿਲੀ ਦੇ?
ਅਸੀਂ ਜੀ ਅੱਠ ਮੈਂਬਰ ਆ, ਬ੍ਰਦਰ ਵੀ ਮੇਰਾ ਹੈਗਾ ਆ, ਉਹਨਾਂ ਦੀ ਵੀ ਹੁਣ, ਹਾਂਜੀ ਹਾਂਜੀ, ਉਹਦੀ ਵੀ ਮੈਰਿਜ ਹੋਈ ਆ, ਉਹ ਆਪਣਾ ਅਲੱਗ ਬਿਜ਼ਨਸ ਚਲਾ ਰਿਹਾ ਵਾ।
ਛੋਟਾ ਬ੍ਰਦਰ ਹੈ, ਠੀਕ ਹੈ। ਤੁਹਾਡੀ ਮੈਰਿਜ ਹੋ ਗਈ ਹੈ ਜੀ?
ਤੇ ਹਾਂਜੀ ਹਾਂਜੀ ਹਾਂਜੀ।
ਅੱਛਾ ਜੀ,
ਤੇ ਵਾਈਫ ਹੈ, ਦੋ ਬੱਚੇ ਮੇਰੇ ਆ, ਦੋ ਉਹਦੇ ਆ, ਵਾਈਫ ਹੈ, ਤੇ ਮਤਲਬ ਜੁਆਇੰਟ ਫੈਮਿਲੀ ਆ, ਇਕੱਠਾ ਹੀ ਕਾਰੋਬਾਰ ਹੈ, ਇਕੱਠੀ ਫੈਮਿਲੀ ਹੈ, ਇੱਕੋ ਥਾਂ ਅਸੀਂ।
ਠੀਕ ਹੈ ਜੀ, ਵੈਰੀ ਗੁੱਡ। ਹਾਂਜੀ, ਵੈਸੇ ਬਹੁਤ ਰੀਅਰ ਹੁੰਦਾ ਜੀ ਇਕੱਠਾ ਕੰਮ, ਇਕੱਠਾ ਫੈਮਿਲੀ ਇਕੱਠੀਆਂ ਰਹਿੰਦੀਆਂ ਨਾ, ਅੱਜ ਕੱਲ੍ਹ ਬਹੁਤ ਘੱਟ ਹੁੰਦਾ ਜੀ।
ਹਾਂਜੀ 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 ਹਾਂਜੀ।
ਅੱਜ ਦੇ ਦੌਰ ਦੇ ਵਿੱਚ ਤੁਸੀਂ ਇਕੱਠੇ ਹੋ, ਪ੍ਰਮਾਤਮਾ ਕਰੇ ਹਮੇਸ਼ਾ ਇਕੱਠੇ ਰਹੋ। ਇੱਥੋਂ ਪਤਾ ਲੱਗਦਾ ਜੀ ਤੁਹਾਡੇ ਫਾਦਰ ਸਾਹਿਬ ਦੇ ਸੰਸਕਾਰ ਕਿੰਨੇ ਵਧੀਆ ਦਿੱਤੇ ਹੋਏ ਨੇ।
ਹਾਂ ਬਿਲਕੁਲ ਜੀ ਬਿਲਕੁਲ।
ਤੇ ਸ਼ੋਅ ਨੂੰ ਅੱਗੇ ਵਧਾਵਾਂਗੇ, ਗੱਲ ਕਰਾਂਗੇ ਜੀ ਸ਼ੌਂਕਾਂ ਦੀ। ਦੇਖੋ, ਜਿਵੇਂ ਕਿ ਰਾਜਨੀਤੀ ਤਾਂ ਹਰ ਇੱਕ ਬੰਦੇ ਦਾ ਅੱਜ ਕੱਲ੍ਹ ਪੈਸ਼ਨ ਬਣਦਾ ਪਿਆ ਮੈਂ ਰਾਜਨੀਤੀ ਕਰਾਂ, ਪਰ ਰਾਜਨੀਤੀ ਦੇ ਨਾਲ ਨਾਲ ਤੁਹਾਡੇ ਪਰਸਨਲ ਨਿੱਜੀ ਸ਼ੌਂਕ ਕੀ ਹਨ?
ਆ ਸ਼ੌਂਕ ਦੀ ਗੱਲ ਕਰੀਏ ਕਮਲ ਜੀ, ਵੈਸੇ ਤਾਂ ਕੋਈ ਐਡਾ ਕੋਈ ਪਾਰਟਿਕੂਲਰ ਸ਼ੌਂਕ ਤਾਂ ਹੈ ਨਹੀਂ ਗਾ। ਸ਼ੌਂਕ ਇਹੀ ਹੈ ਕਿ ਜਿੰਨੀ ਕੁ ਅਸੀਂ ਸੇਵਾ ਕਰ ਸਕੀਏ ਸਮਾਜ ਦੇ ਤੌਰ 'ਤੇ ਵੀ, ਪਾਰਟੀ ਦੇ ਤੌਰ 'ਤੇ ਵੀ, ਜਿੱਥੇ ਵੀ ਸਾਨੂੰ ਜੋ ਹੁਕਮ ਲੱਗਦਾ ਆ ਅਸੀਂ ਤਤਪਰ ਤਿਆਰ ਰਹਿੰਦੇ ਹਾਂ।
ਅੱਛਾ ਜੀ, ਹੂੰ ਹੂੰ
ਪਰਸਨਲ ਸ਼ੌਂਕ ਤਾਂ ਇੱਦਾਂ ਦੇ ਕੋਈ ਸੀ ਹੈ ਨਹੀਂ।
ਤੁਸੀਂ ਕਿਹੜੇ ਵਾਰਡ ਦੇ ਵਿੱਚ ਰਹਿੰਦੇ ਹੋ?
ਆ ਵਾਰਡ ਨੰਬਰ ਅਠਾਈ ਜੀ।
ਵਾਰਡ ਨੰਬਰ ਅਠਾਈ। ਜੇਕਰ ਤੁਹਾਨੂੰ ਵਾਰਡ ਨੰਬਰ ਅਠਾਈ ਦੇ ਕੌਂਸਲਰ ਦੀ ਟਿਕਟ ਮਿਲਦੀ ਹੈ ਤਾਂ ਤੁਸੀਂ ਕੀ ਕਰੋਗੇ?
ਦੇਖੋ ਤੁਹਾਡਾ ਸਵਾਲ, ਦੇਖੋ ਸਵਾਲ ਤੁਹਾਡਾ ਬਹੁਤ ਵੱਡਾ ਵੀ ਹੈ।
ਕੀ ਤੁਸੀਂ ਡਿਜ਼ਰਵ ਕਰਦੇ ਹੋ ਸੀ?
ਉਹ ਤਾਂ ਜੇ ਪਾਰਟੀ ਨੇ ਹੁਕਮ ਲਾਇਆ ਤਾਂ ਹਰ ਕਿਸੇ ਦਾ ਮਨ ਹੁੰਦਾ ਅੱਗੇ ਵਧਣ ਦਾ।
ਪਾਰਟੀ ਹੁਕਮ ਲਾਏਗੀ ਜੀ ਤੁਹਾਡੇ ਕੰਮ ਕਾਜ ਦੇਖ ਦੇਖ, ਕਿਉਂਕਿ ਅਸੀਂ ਅਕਸਰ ਅਖਬਾਰਾਂ ਵਿੱਚ ਇਹਨਾਂ ਨੂੰ ਦੇਖਦੇ ਰਹਿੰਦੇ ਨੇ ਚਰਚੇ ਕਿ ਕਿੰਨੇ ਵਧੀਆ ਵਧੀਆ ਕੰਮ ਕਰਦੇ ਨੇ, ਤੇ ਪਾਰਟੀ ਦਾ ਦੇਖੋ ਜੀ ਲਾਏਗੀ, ਹੁਕਮ ਲਾਏਗੀ।
ਜੇ ਪਾਰਟੀ ਹੁਕਮ ਜੇ ਬਿਲਕੁਲ, ਜੇ ਪਾਰਟੀ ਹੁਕਮ ਵੀ ਲਾਏਗੀ, ਪਾਰਟੀ ਅਗਰ ਸੇਵਾ ਦਾ ਮੌਕਾ ਦੇਗੀ ਵੀ, ਆ ਕੋਈ ਗੱਲ ਨਹੀਂ, ਹਰ ਹਰ ਵਰਕਰ ਦਾ ਹੁੰਦਾ ਮਨ ਵੀ ਅੱਗੇ ਵਧਣ ਦਾ।
ਹਾਂਜੀ, ਸੋ ਤੁਸੀਂ ਜਿੱਦਾਂ ਤੁਸੀਂ ਹੁਣ ਸੇਵਾ ਕਰ ਰਹੇ ਹੋ, ਕੀ ਤੁਸੀਂ ਕੌਂਸਲਰ ਬਣਨ ਤੋਂ ਬਾਅਦ ਬਦਲੋਗੇ ਤਾਂ ਨਹੀਂ?
ਹਾਂਜੀ, ਨਹੀਂ ਸਰ, ਨਹੀਂ ਇੱਦਾਂ ਦਾ ਬਿਲਕੁਲ ਬਿਲਕੁਲ, ਜਿੱਦਾਂ ਸਾਨੂੰ ਹੁਕਮ ਮਿਲਦੇ ਰਹੇ ਅਸੀਂ ਉੱਦਾਂ ਚੱਲਦੇ ਰਹਾਂਗੇ।
ਉੱਦਾਂ ਹੀ ਸੇਵਾ ਕਰੋਗੇ?
ਵਧੀਆ ਗੱਲ ਹੈ ਜੀ। ਤੇ ਸ਼ਰਮਾ ਜੀ, ਹੁਣ ਆਪਾਂ ਗੱਲ ਕਰਾਂਗੇ ਜੀ ਫੇਵਰੇਟ ਡਿਸ਼ ਦੀ। ਤੁਹਾਡੀ ਫੇਵਰੇਟ ਡਿਸ਼ ਕਿਹੜੀ ਹੈ ਜੀ? ਵੈਸੇ ਸਾਡੇ ਸਵਾਲ ਇੱਦਾਂ ਦੇ ਅਲੱਗ-ਅਲੱਗ ਹੀ ਹੁੰਦੇ ਨੇ।
ਤਕਰੀਬਨ
ਫੇਵਰੇਟ ਡਿਸ਼ ਕਿਹੜੀ ਤੁਹਾਡੀ?
ਅਰੇ ਡਿਸ਼ ਤਾਂ ਕੋਈ ਐਸੀ ਗੱਲ ਨਹੀਂ, ਵੈਸੇ ਤਾਂ ਪਨੀਰ ਦੀ ਜਿਹੜੀ ਆਈਟਮ ਮਿਲ ਜੇ ਬੰਦਾ ਖਾ ਲੈਂਦਾ, ਕਿਉਂਕਿ ਅਸੀਂ ਪੰਡਤ ਹੋ ਗਏ ਤਾਂ ਵੈਜੀਟੇਰੀਅਨ ਹੀ ਆ।
ਪਨੀਰ ਦੇ। ਬਿਲਕੁਲ ਜੀ ਬਿਲਕੁਲ, ਇਹ ਵੈਜ, ਅਸੀਂ ਵੈਜ ਹੀ ਹਾਂ ਜੀ।
ਜੀ ਉਹ ਤਾਂ ਹਾਂ, ਬਿਲਕੁਲ ਬਿਲਕੁਲ।
ਦੇਖੋ, ਅੱਜ ਕੱਲ੍ਹ ਜਿਵੇਂ ਦੇਖਿਆ ਜਾਂਦਾ ਵੀ ਕੋਈ ਜਾਤ ਪਾਤ ਨੂੰ ਦੀ ਚੱਲ ਨਹੀਂ ਮੰਨਦੇ ਆਪਾਂ ਵੀ, ਅਸੀਂ ਅਧਿਆਪਕ ਲੋਕ ਹਾਂ, ਸਾਡੇ ਵਾਸਤੇ ਜਾਤ ਪਾਤ ਸਾਰੇ ਬਰਾਬਰ ਹੁੰਦੀ ਹੈ।
ਹਾਂ, ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ।
ਤੇ ਤੁਹਾਡੇ ਹਿਸਾਬ ਨਾਲ ਨੋਨ ਵੈਜ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ?
ਨਹੀਂ ਸਰ, ਬਿਲਕੁਲ ਨਹੀਂ।
ਕਿਉਂ ਨਹੀਂ ਖਾਣਾ ਚਾਹੀਦਾ ਵੈਸੇ?
ਦੇਖੋ, ਮੈਂ ਤਾਂ ਇਸ ਚੀਜ਼ ਨੂੰ ਮੰਨਦਾ ਵੀ ਨਹੀਂ ਖਾਣਾ ਚਾਹੀਦਾ। ਐਕਚੁਅਲੀ ਜਿਹੜੇ ਉਹ ਜੀਵ ਆ, ਉਹਨਾਂ ਦੇ ਵਿੱਚ ਵੀ ਇੱਕ ਕਹਿ ਲਓ ਆਪਣੇ ਵਰਗੀ ਆਤਮਾ ਹੈ, ਤੇ ਉਹਨੂੰ ਆਪਾਂ ਜਿੱਦਾਂ ਮਤਲਬ ਖਾਂਦੇ ਆ ਫਿਰ ਉਹ ਗਲਤ ਹੈ।
ਹੂੰ ਹੂੰ
ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ।
ਗਲਤ ਹੈ, ਇੱਕ ਤਰ੍ਹਾਂ ਦੇ ਡੈੱਡ ਬੋਡੀ ਖਾਂਦੇ ਆਪਾਂ।
ਹਾਂ, ਬਿਲਕੁਲ ਬਿਲਕੁਲ ਸਰ।
ਠੀਕ। ਸੋ ਸ਼ਰਮਾ ਜੀ ਸਾਡੇ ਨਾਲ ਜੁੜੇ ਹੋਏ ਨੇ, ਸਾਡੀ ਇਕਿਆਲੀਵੀਂ ਲੜੀ ਚੱਲ ਰਹੀ ਹੈ ਜੀ ਅੱਜ ਚਾਹ ਦਾ ਪਿਆਲਾ ਡਿਜ਼ਾਇਰ ਦੇ ਨਾਲ ਦਾ ਕਮਲ ਭਾਟੀਆ ਸ਼ੋਅ। ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਸੀਂ ਕਿਤੇ ਨਾ ਜਾਇਓ ਜੀ, ਅਸੀਂ ਤੁਹਾਨੂੰ ਜਲਦੀ ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਜੀ। ਧੰਨਵਾਦ ਜੀ। ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਮਲ ਭਾਟੀਆ ਦਾ ਕਮਲ ਭਾਟੀਆ ਸ਼ੋਅ ਤੋਂ ਤੁਹਾਡੇ ਰੂਬਰੂ ਹੋਇਆ ਹਾਂ। ਅੱਜ ਸਾਡੀ ਇਕਿਆਲੀਵੀਂ ਲੜੀ, ਜਿਹੜੇ ਸਾਡੇ ਅੱਜ ਦੇ ਮੁੱਖ ਮਹਿਮਾਨ ਹਨ ਉਹ ਸਾਡੇ ਨਾਲ ਚੱਲ ਰਹੇ ਹਨ ਸੰਜੀਵ ਸ਼ਰਮਾ ਜੀ। ਸੋ ਸ਼ਰਮਾ ਜੀ, ਤੁਹਾਡਾ ਦਾ ਕਮਲ ਭਾਟੀਆ ਸ਼ੋਅ 'ਚ ਮੁੜ ਤੋਂ ਸਵਾਗਤ ਹੈ ਜੀ ਬ੍ਰੇਕ ਤੋਂ ਬਾਅਦ।
ਧੰਨਵਾਦ ਜੀ।
ਸੋ ਸ਼ਰਮਾ ਜੀ, ਆਪਾਂ ਸ਼ੋਅ ਨੂੰ ਅੱਗੇ ਵਧਾਵਾਂਗੇ, ਗੱਲ ਕਰਦੇ ਹਾਂ ਵਾਰਡਾਂ ਦੀ।
ਹਾਂਜੀ
ਜਿਵੇਂ ਕਿ ਤੁਸੀਂ ਬਲਾਕ ਈਸਟ ਦੇ ਸੈਕਿੰਡ ਨੰਬਰ ਦੇ, ਮਤਲਬ ਸੈਕਿੰਡ ਬਲਾਕ ਟੂ ਦੇ ਪ੍ਰਧਾਨ ਹੋ, ਇਹ ਕਹਿ ਸਕਦੇ ਈਸਟ ਟੂ ਦੇ ਹੈ ਨਾ, ਤੇ ਈਸਟ ਵਨ ਦੇ ਵੀ ਇੱਕ ਹੈਗੇ ਨੇ ਸਾਡੇ ਮੋਨੂ ਖਿੰਡਾ ਜੀ, ਹਰਮਿੰਦਰ ਸਿੰਘ ਮੋਨੂ ਖਿੰਡਾ ਜੀ।
ਹਾਂਜੀ ਹਾਂਜੀ, ਬਲਾਕ ਈਸਟ ਜੀ। ਹਾਂਜੀ ਹਾਂਜੀ, ਹਰਵਿੰਦਰ ਸਿੰਘ
ਤੇ ਜਿਵੇਂ ਕਿ ਆਪਣੇ ਈਸਟ ਏਰੀਆ ਦੇ ਵਿੱਚ ਕਿੰਨੇ ਵਾਰਡ ਹਨ?
ਸਰ, ਆਪਣੇ ਪੂਰੇ ਈਸਟ ਦੇ ਵਿੱਚ ਉੱਨੀ ਵਾਰਡ ਨੇ।
ਉੱਨੀ ਵਾਰਡ, ਤੇ ਤੁਹਾਡੇ ਅੰਡਰ ਨੌਂ ਵਾਰਡ, ਮਤਲਬ ਨੌ ਆਉਂਦੇ ਨੇ, ਤੇ ਖਿੰਡਾ ਜੀ ਦੇ ਅੰਡਰ ਦਸ।
ਹਾਂਜੀ, ਮੇਰੇ ਮੇਰੇ ਅੰਡਰ ਨੌਂ ਵਾਰਡ। ਹਾਂਜੀ ਹਾਂਜੀ, ਦਸ ਨੇ।
ਅੱਛਾ, ਇਸ ਤਰ੍ਹਾਂ ਕੋਈ ਉਹ ਤਾਂ ਨਹੀਂ ਵੀ ਉਹਦੇ ਵੱਧ ਵਾਰਡ ਨੇ ਜਾਂ ਉਹਦੇ ਘੱਟ ਨੇ, ਇੱਦਾਂ ਦਾ ਕੋਈ ਚੱਕਰ ਨਹੀਂ ਹੁੰਦਾ ਨਾ?
ਨਹੀਂ, ਐਸਾ ਕੁਛ ਨਹੀਂ ਹੈਗਾ। ਐਕਚੁਅਲੀ ਕੀ ਹੈ ਕਿ ਜਿਹੜਾ ਟਿੱਬਾ ਰੋਡ ਆ ਜਾਂਦਾ, ਟਿੱਬਾ ਰੋਡ ਤੋਂ ਉਰੇ ਉਰੇ ਸਾਰੀ ਬੈਲਟ ਜੋ ਹੈਗੀ ਆ ਉਹ ਮੋਨੂ ਖਿੰਡਾ ਜੀ ਦੀ ਆ, ਤੇ ਉਸ ਤੋਂ ਬਾਅਦ ਵਾਲੀ ਜਿੰਨੀ ਹੈਗੀ ਆ ਟਿੱਬਾ ਰੋਡ ਤੇ ਨਾਲ ਲੱਗਦੇ ਵਾਰਡ ਨੇ, ਉਹ ਸਾਰੇ ਮੇਰੇ ਅੰਡਰ।
ਹਾਂਜੀ ਹਾਂਜੀ। ਤੇ ਜਿਹੜਾ ਟਿੱਬਾ ਰੋਡ ਏਰੀਆ ਉਹ ਤਾਂ ਹੈਗਾ ਵੈਸੇ ਬਹੁਤ ਵੱਡਾ ਹੈ।
ਹਾਂਜੀ, ਉਹਦੇ ਵਿੱਚ ਘੱਟੋ ਘੱਟ ਤਿੰਨ ਵਾਰਡ ਬਣ ਜਾਂਦੇ ਆ ਟਿੱਬਾ ਰੋਡ ਦੇ ਏਰੀਏ ਦੇ ਵਿੱਚ, ਜਿਹਦੇ ਵਿੱਚ ਆਪਣਾ ਪਹਿਲਾਂ ਹੈਪੀ ਰੰਧਾਵਾ ਜੀ ਦਾ ਸੀਗਾ, ਠੀਕ ਹੈ, ਕੁਲਦੀਪ ਜੰਡਾ ਜੀ ਦਾ ਸੀਗਾ, ਉੱਥੋਂ ਲਾਸਟ ਤੁਹਾਡੇ ਆਪਣੇ ਆ ਜਾਂਦੇ ਆ ਸਰਬਜੀਤ।
ਹਾਂਜੀ ਹਾਂਜੀ, ਠੀਕ ਠੀਕ ਠੀਕ।
ਇਹ ਤਿੰਨ ਕਾਉਂਸਲਰ ਨੇ।
ਤਿੰਨ ਵਾਰਡ ਹੈ, ਉਹ ਸਾਰੇ ਵਾਰਡ ਹੁਣ ਤੁਹਾਡੇ ਅੰਡਰ ਹੀ ਆ ਰਹੇ ਮਤਲਬ।
ਹਾਂਜੀ ਹਾਂਜੀ ਹਾਂਜੀ
ਤੇ ਉੱਨੀ ਵਾਰਡਾਂ ਦੇ ਮਤਲਬ ਇੱਕ ਐਮ ਐਲ ਏ ਹੈਗੇ ਨੇ ਆਪਣੇ ਨਾ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੋ ਗੱਲ ਕਰਦੇ ਚਲੋ ਰਾਜਨੀਤੀ ਤਾਂ ਚਲੋ ਬਾਅਦ ਦੀ ਗੱਲ ਹੈ ਜੀ, ਰਾਜਨੀਤੀ ਦੀ ਆਪਾਂ ਗੱਲ ਹੀ ਨਹੀਂ ਕਰਦੇ। ਤੇ ਆਪਾਂ ਗੱਲ ਕਰਦੇ ਹਾਂ ਜੀ ਤੁਹਾਡੇ ਆਈਡਲ ਜੇ ਤੁਸੀਂ ਦੱਸਿਆ ਸੀਗਾ ਵੀ ਸੰਜੇ ਤਲਵਾਰ ਜੀ, ਤੇ ਕੁਝ ਉਹਨਾਂ ਬਾਰੇ ਜਾਣਨਾ ਸੀ।
ਹਾਂਜੀ।
ਤਲਵਾੜ ਸਾਹਿਬ ਦੇ ਬਾਰੇ ਤਾਂ ਅਸੀਂ ਕੀ ਕਹਿ ਸਕੀਏ, ਤੁਹਾਡੇ ਕੋਈ ਸ਼ਬਦ ਹੈ ਨਹੀਂ ਸਾਡੇ, ਉਹ ਸਾਡੇ ਆਈਡਲ ਨੇ।
ਹਾਂਜੀ।
ਔਰ ਮਤਲਬ ਉਹਨਾਂ ਨੇ ਜਦੋਂ ਉਹਨਾਂ ਨੂੰ ਦੇਖਿਆ ਸੀ, ਉਹਨਾਂ ਦੀ ਰਾਜਨੀਤੀ ਨੂੰ ਦੇਖਿਆ, ਸਾਨੂੰ ਤਾਂ ਹਰ ਗੱਲ ਤੇ ਉਹ ਸਾਨੂੰ ਸਮਝਾਉਂਦੇ ਆ।
ਹੂੰ ਹੂੰ
ਅਸੀਂ ਕੋਈ ਦੋ ਕੁਐਸਚਨ ਪੁੱਛਦੇ ਆ ਤੇ ਉਹਨਾਂ ਦਾ ਆਨਸਰ ਬੜਾ ਵਧੀਆ ਹੁੰਦਾ ਆ। ਉਸ ਆਨਸਰ ਦੇ ਵਿੱਚ ਸਾਡੇ ਲਈ ਕਾਫੀ ਕੁਝ ਸਿੱਖਣ ਨੂੰ ਵੀ ਮਿਲਦਾ ਆ।
ਹੂੰ ਹੂੰ
ਤੇ ਮਤਲਬ ਉਹਨਾਂ ਨੇ ਸਮਝ ਲਓ ਵੀ ਈਸਟ ਦੇ ਵਿੱਚ ਇੰਨੇ ਕੁ ਕੰਮ ਕਰਾਤੇ, ਔਰ ਅੱਜ ਜੋ ਸਮਾਂ ਆ, ਲੋਕ ਜਿੰਨੇ ਵੀ ਹੈਗੇ ਆ ਉਹ ਆਪ ਕਹਿਣ ਲੱਗ ਗਏ ਕਿ ਆਉਣ ਵਾਲਾ ਟਾਈਮ ਤਲਵਾੜ ਸਾਹਿਬ ਦਾ ਹੈ।
ਚਲੋ ਜੀ, ਉਮੀਦ ਕਰਦੇ ਹਾਂ। ਤੇ ਹੁਣ ਗੱਲ ਕਰਾਂਗੇ ਜੀ, ਜਿੱਦਾਂ ਤੁਸੀਂ ਕਹਿੰਦੇ ਨੇ ਕਿ ਕਾਉਂਸਲਰ ਬਣ ਜਾਂਦਾ ਕੋਈ ਜਦੋਂ ਕੋਈ, ਤੇ ਉਹ ਕੁੜਤੇ ਪਜਾਮੇ 'ਚ ਹਮੇਸ਼ਾ ਰਹਿੰਦਾ ਹੈ, ਤੇ ਤੁਸੀਂ ਬੜੇ ਮਤਲਬ ਸਿੰਪਲ ਜਿਹੇ ਹੋ।
ਆ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਸਰ ਕਿ ਸਾਡੇ ਤਲਵਾੜ ਸਾਹਿਬ ਵੀ ਨਹੀਂ ਰਹਿੰਦੇ ਐਕਚੁਅਲੀ।
ਹਾਂ, ਉਹ ਵੀ ਕੁੜਤੇ ਪਜਾਮੇ 'ਚ ਨਹੀਂ ਰਹਿੰਦੇ ਜੀ। ਉਹ ਜਦ ਤੱਕ ਐਮਐਲਏ ਰਹੇ ਨੇ ਜੀ, ਉਹ ਹਮੇਸ਼ਾ ਹੁਣ ਤੱਕ ਵੀ ਕੁੜਤੇ ਪਜਾਮੇ 'ਚ ਨਹੀਂ ਰਹੇ।
ਹਾਂ, ਨਹੀਂ, ਉਹ ਐਕਚੁਅਲੀ ਕੀ ਆ, ਉਹਨਾਂ ਦਾ ਇੱਕ ਆਪਣਾ ਸਟਾਈਲ ਹੈ।
ਹਾਂਜੀ,
ਜ਼ਰੂਰੀ ਨਹੀਂ ਹੈਗਾ ਕਿ ਰਾਜਨੀਤੀ ਆਪਾਂ ਸਿਰਫ ਕੁੜਤੇ ਪਜਾਮੇ ਲਈ ਕਰਦੇ।
ਮਤਲਬ ਲੱਗਦੇ ਹੀ ਨਹੀਂ ਕਿ ਉਹ ਐਮਐਲਏ ਆਏ ਨੇ, ਉਹ ਬਿਲਕੁਲ ਸਿੰਪਲ, ਡਾਊਨ ਟੂ ਅਰਥ ਇਦਾਂ ਲੱਗਦੇ ਨੇ।
ਹਾਂਜੀ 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 ਬਿਲਕੁਲ ਬਿਲਕੁਲ। ਉਹਨਾਂ ਦਾ ਕੋਈ ਇੱਦਾਂ ਨਹੀਂ, ਉਹਨਾਂ ਦੀ ਕਹਿ ਲਓ ਵੀ ਬੋਲਣ ਦਾ ਸਟਾਈਲ ਬਹੁਤ ਹਲੀਮੀ ਵਾਲਾ ਹੈ।
ਹਾਂਜੀ,
ਅੱਜ ਤੱਕ ਮੈਂ ਕਦੇ ਉਹਨਾਂ ਦੇ ਅੰਦਰ, ਜਿੰਨੀ ਕੁ ਵਾਰ ਵੀ ਮੈਂ ਰਿਹਾ ਵਾਂ, ਅੱਜ ਤੱਕ ਉਹਨਾਂ ਦੇ ਅੰਦਰ ਆਪਾਂ ਗੁੱਸਾ ਗੁੱਸਾ ਤਾਂ ਕਦੇ ਦੇਖਿਆ ਹੀ ਨਹੀਂ ਗਾ।
ਨਿਮਰਤਾ ਨਿਮਰਤਾ ਹਾਂਜੀ ਕਾਫੀ।
ਗੁੱਸਾ ਤਾਂ ਮੈਂ ਆਪਣੇ ਵੱਲੋਂ ਵਰਡ ਕਹਿ ਤਾ, ਉਹਨਾਂ 'ਚ ਕਦੇ ਮੈਂ ਕਦੇ ਗੁੱਸਾ ਨਹੀਂ ਦੇਖਿਆ ਹੈਗਾ।
ਹਾਂਜੀ,
ਬਹੁਤ ਨਿਮਰਤਾ ਦੇ ਨਾਲ ਹਰ ਕਿਸੇ ਦੇ ਨਾਲ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਕੁੜਤਾ ਪਜਾਮਾ ਪਾਉਣਾ ਚਾਹੀਦਾ?
ਨਹੀਂ, ਜ਼ਰੂਰੀ ਨਹੀਂ ਹੈ ਕਿ ਕੁੜਤੇ ਪਜਾਮਿਆਂ ਦੇ ਨਾਲ ਹੀ ਰਾਜਨੀਤੀ ਹੁੰਦੀ ਹੈ, ਪੈਂਟ ਸ਼ਰਟ ਦੇ ਨਾਲ ਵੀ ਬੰਦਾ ਜਾ ਸਕਦਾ ਹੈ।
ਹਾਂਜੀ, ਮੇਨ ਤਾਂ ਕੰਮ ਹੋਣੇ ਚਾਹੀਦੇ ਨਾ।
ਹਾਂ ਬਿਲਕੁਲ, ਲੋਕਾਂ ਦੇ ਕੰਮ ਹੋਣੇ ਚਾਹੀਦੇ ਆ, ਲੋਕਾਂ ਦੇ ਵਿੱਚ ਆਵਾਜ਼ ਹੋਣੀ ਚਾਹੀਦੀ ਵੀ ਹਾਂ ਇਹ ਉਹ ਲੀਡਰ ਹੈ ਜਿਹੜਾ ਸਾਡੇ ਕੰਮ ਕੋਲ ਖੜ ਕੇ ਕਰਾਉਂਦਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ। ਤੇ ਤੁਹਾਡੇ ਨਾਲ ਕਦੀ ਇਦਾਂ ਹੋਇਆ ਕਿ ਅੱਧੀ ਰਾਤ ਨੂੰ ਤੁਹਾਨੂੰ ਕਿਸੇ ਦਾ ਫੋਨ ਆਇਆ ਹੋਵੇ, ਤੁਸੀਂ ਉਹਦੇ ਕੰਮ ਤੇ ਜਾਣਾ ਜੀ, ਉਹਦਾ ਕੰਮ ਕਰਵਾਉਣਾ ਏਦਾਂ ਕਰਕੇ?
ਬਿਲਕੁਲ, ਮੈਨੂੰ ਪਹਿਲਾਂ ਪਹਿਲਾਂ ਥੋੜ੍ਹਾ ਔਡ ਜਿਹਾ ਲੱਗਦਾ ਸੀਗਾ, ਬਟ ਤੁਹਾਨੂੰ ਦੱਸਿਆ ਨਾ ਵੀ ਸਾਨੂੰ ਨਾ ਇੱਕ ਸ਼ੌਂਕ ਹੋ ਜਾਂਦਾ ਵੀ ਸਾਨੂੰ ਕੋਈ ਬੰਦਾ ਕੰਮ ਕਹਿੰਦਾ ਹੈ, ਚਾਹੇ ਉਹ ਰਾਤ ਦਾ ਹੀ ਟਾਈਮ ਹੋਵੇ।
ਹੂੰ
ਮਤਲਬ ਸਾਡੇ ਘਰਦਿਆਂ ਨੇ ਵੀ ਅੱਜ ਤੱਕ ਇੱਦਾਂ ਦੀ ਕੋਈ ਗੱਲ ਕੀਤੀ ਵੀ ਭਾਈ ਤੂੰ ਕਿੱਥੇ ਚੱਲਿਆ।
ਹੂੰ
ਉਹਨਾਂ ਨੂੰ ਪਤਾ ਵੀ ਕੋਈ ਪੈਸ਼ਨ ਹੀ ਐਸਾ ਆ ਕਿ ਤੁਹਾਨੂੰ ਰਾਤ ਨੂੰ ਵੀ ਲੋੜ ਪੈ ਗਈ ਤੇ ਬੰਦਾ ਆਟੋਮੈਟਿਕ ਉੱਠ ਕੇ ਨਿਕਲਦਾ ਹੈ।
ਤੇ ਇਹ ਸੇਵਾ ਭਾਵਨਾ, ਜਿੱਦਾਂ ਚਲੋ ਤੁਹਾਡੀ ਸੇਵਾ ਭਾਵਨਾ ਹੈਗੀ ਹੈ, ਕਰਦੇ ਹੋ ਸੇਵਾ ਤੁਸੀਂ ਕਰਦੇ ਹੋ, ਕਿ ਤੁਹਾਨੂੰ ਕਦੀ ਇਹ ਮਹਿਸੂਸ ਨਹੀਂ ਹੋਇਆ ਕਿ ਮੈਨੂੰ ਵੀ ਕੋਈ ਡਰ ਲੱਗਿਆ ਹੋਵੇ ਕਿਸੇ ਕੋਲੋਂ ਕਿ ਹਾਂ ਵੀ ਫਲਾਣਾ ਬੰਦਾ ਜਿਵੇਂ ਕਿ ਐਂਟੀ ਹੋ ਗਿਆ ਜਾਂ ਕੋਈ ਇੱਦਾਂ ਮੇਰੇ ਨਾਲ ਕੋਈ ਵੈਰ ਕੱਢੇਗਾ ਬਾਅਦ ਚੋਂ, ਜਾਂ ਕੋਈ ਇੱਦਾਂ ਦੀ ਕੋਈ ਗੱਲ ਤਾਂ ਨਹੀਂ ਹੋਈ ਕਦੀ?
ਹਾਂ, ਨਹੀਂ, ਐਸਾ ਐਸਾ ਕੁਛ ਨਹੀਂ ਹੈਗਾ। ਈਜ਼ਲੀ ਆਪਾਂ ਪੋਲੀਟਿਕਸ ਕਰਦੇ ਹਾਂ, ਮਤਲਬ ਇੱਕ ਨਾ ਪੋਲੀਟਿਕਸ ਕਰਦੇ ਲੋਕੀ ਖੁੰਦਕ ਵਾਲੀ, ਆਪਾਂ ਅੱਜ ਤੱਕ ਉਹ ਕਦੇ ਨਹੀਂ ਕੀਤੀ।
ਹਾਂਜੀ,
ਕਹਿੰਦੇ ਨਾ ਕਈ ਵਾਰ ਕਹਿੰਦੇ ਬੂਥਾਂ ਦੇ ਉੱਤੇ ਲੜਾਈਆਂ ਹੋ ਜਾਂਦੀਆਂ, ਬੰਦੇ ਦੇ ਮਨ ਦੇ ਵਿੱਚ ਐਸਾ ਕੁਛ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਜਿਹੜਾ ਇਲੈਕਸ਼ਨ ਹੁੰਦਾ ਉਹ ਇੱਕ ਜਾਂ ਦੋ ਦਿਨ ਦਾ ਹੁੰਦਾ ਆ, ਬਾਕੀ ਟਾਈਮ ਤਾਂ ਭਾਈਚਾਰਾ ਆ।
ਹੂੰ ਬਿਲਕੁਲ।
ਪਾਰਟੀਆਂ ਜਿੰਨੀ ਮਰਜ਼ੀ ਹੋਣ, ਭਾਈਚਾਰਾ ਵੀ ਨਾਲ ਚੱਲਦਾ ਆ।
ਕਈ ਵਾਰ ਦੇਖਿਆ ਜਾਂਦਾ ਨਾ ਕਿ ਇੱਕ ਬੂਥ ਦੇ ਉੱਤੇ ਵੀ ਦੇਖੋ ਵੋਟ ਤਾਂ ਜਿਹਨੇ ਜਿਹਨੂੰ ਪਾਣੀ ਉਹਨੇ ਪਾਣੀ ਹੈ, ਤੇ ਇੱਕ ਏਰੀਏ ਦੇ ਵਿੱਚ ਜਦੋਂ ਬੂਥ ਹੁੰਦਾ ਹੈ, ਇੱਕ ਬੂਥ ਦੇ ਉੱਤੇ ਸਾਰੀਆਂ ਪਾਰਟੀਆਂ ਦੇ ਮਤਲਬ ਪਰਸਨ ਇਕੱਠੇ ਹੋ ਜਾਂਦੇ ਨੇ।
ਬਿਲਕੁਲ ਬਿਲਕੁਲ, ਓਬਵੀਅਸਲੀ ਹੈ। ਹਾਂਜੀ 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 ਸਾਡੇ ਤਾਂ ਇੱਦਾਂ ਹੈ ਜੀ, ਇਹ ਨਹੀਂ ਹੈਗਾ ਕਿ ਝੰਡੇ ਵੀ ਅਲੱਗ ਅਲੱਗ, ਇੱਕੋ ਥਾਂ ਦੇ ਉੱਤੇ ਟੇਬਲ ਲੱਗੇ ਹੋਏ ਆ, ਇੱਕੋ ਜਗ੍ਹਾ ਤੇ, ਕਾਂਗਰਸ ਦਾ, ਅਕਾਲੀ ਦਾ, ਫਿਰ ਆਮ ਆਦਮੀ ਦਾ ਔਰ ਉਸ ਤੋਂ ਨਾਲ ਹੀ ਬੀਜੇਪੀ ਦਾ।
ਹਾਂਜੀ।
ਚਾਹ ਵੀ ਅਸੀਂ ਵੱਖੋ ਵੱਖਰੇ ਦੇ ਬਹਿ ਕੇ ਪੀ ਲਈ ਆ, ਕੋਈ ਉੱਥੇ ਏਦਾਂ ਨਹੀਂ, ਹਾਂ, ਕੋਈ ਐਸਾ ਨਹੀਂ।
ਹਾਂ, ਨਹੀਂ ਨਹੀਂ, ਮੈਂ ਉਹੀ ਗੱਲ ਕਰ ਰਿਹਾ, ਦੇਖੋ ਆਪਸ ਵਿੱਚ ਭਾਈਚਾਰਾ ਹੋਣਾ ਜ਼ਰੂਰੀ ਹੈ ਜੀ, ਬਿਲਕੁਲ।
ਬਿਲਕੁਲ ਬਿਲਕੁਲ, ਅਸੀਂ ਅਸੀਂ ਸਾਡਾ ਸਾਡਾ ਸਿਸਟਮ ਹੈ ਕਿ ਅਸੀਂ ਭਾਈਚਾਰਕ ਤੌਰ ਤੇ ਚੱਲਦੇ ਹਾਂ।
ਸੋ ਗੱਲ ਕਰਾਂਗੇ ਜੀ ਤੁਹਾਡੀ ਪੜ੍ਹਾਈ ਬਾਰੇ। ਤੁਸੀਂ ਐਜੂਕੇਸ਼ਨ ਲੈਵਲ ਤੇ ਕੀ ਐਬਿਲਿਟੀ ਕੀ ਤੁਹਾਡੀ?
ਸਰ, ਮੈਂ ਗ੍ਰੈਜੂਏਸ਼ਨ ਕੰਪਲੀਟ ਹੈ ਮੇਰੀ, ਪਲੱਸ ਟੂ ਤੋਂ ਬਾਅਦ ਗ੍ਰੈਜੂਏਸ਼ਨ ਕੀਤੀ ਸੀ।
ਓਕੇ।
ਹਾਂ, ਕੁਛ ਮਤਲਬ ਮਨ ਹੋਇਆ ਸੀ ਉਦੋਂ ਨਾ, ਮੇਰੇ ਦਾਦਾ ਜੀ ਜਿੰਦੇ ਸੀ ਤੇ ਉਹਨਾਂ ਤੋਂ ਮੈਨੂੰ ਬੜਾ ਕੁਝ ਸਿੱਖਣ ਨੂੰ ਮਿਲਿਆ, ਮੇਰੇ ਗ੍ਰੈਂਡਫਾਦਰ।
ਹੂੰ। ਅੱਛਾ ਜੀ।
ਪਲੱਸ ਟੂ ਕਲੀਅਰ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਨਿਊ ਕੋਰਟ ਦੇ ਵਿੱਚ ਮੈਂ ਇੱਕ ਵਕੀਲ, ਉਹਨਾਂ ਦੇ ਯਾਰ ਦੋਸਤ ਸੀ, ਉਹਨਾਂ ਨੇ ਮੈਨੂੰ ਉਹਦੇ ਕੋਲ ਲਗਾਤਾ।
ਹੂੰ ਹੂੰ ਹੂੰ
ਤੇ ਜਿਹੜਾ ਪਲੱਸ ਟੂ ਤੋਂ ਬਾਅਦ ਦਾ ਸਿਸਟਮ ਹੁੰਦਾ, ਪੰਜ ਛੇ ਮਹੀਨੇ ਉੱਥੋਂ ਆਪਾਂ ਨੌਲੇਜ ਲਈ ਵੀ ਲੋਕਾਂ ਨੂੰ ਕਹਿੰਦੇ ਵੀ ਇੱਕ ਵਾਰ ਜਨਤਾ ਦੇ ਵਿੱਚ ਜਾ ਕੇ ਦੇਖੋ ਕਿਵੇਂ ਲੋਕੀ ਸੇਵਾ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਜਿਹਨੂੰ ਆਪਾਂ ਅਸਿਸਟੈਂਟ ਐਡਵੋਕੇਟ, ਮਤਲਬ ਪੰਜਾਬੀ ਦੇ ਆਪਾਂ ਮੁੰਸ਼ੀ ਕਹਿੰਦੇ ਹਾਂ।
ਹਾਂ, ਕਹਿ ਲਓ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਉਸ ਵੇਲੇ ਆਪਾਂ ਛੇ ਮਹੀਨੇ ਲਾਏ, ਬਟ ਉੱਥੇ ਕੀ ਸੀਗਾ, ਕਿਸੇ ਦਾ ਮੈਨੂੰ ਫੋਨ ਆਇਆ ਵੀ ਸੰਜੀਵ, ਆਪਾਂ ਨਾ ਕੰਮ ਕਰਨਾ।
ਹੂੰ।
ਤੇ ਜਦੋਂ ਆਪਾਂ ਕੰਮ ਇੱਕ ਦਿਨ ਦੇ ਵਿੱਚ ਮਤਲਬ ਉਹ ਕਰਵਾਤਾ, ਉਹ ਜਿਹੜਾ ਲੋਕੀ ਕੰਮ ਉਹ ਸੱਤ ਦਿਨ ਚ ਕਰਾਉਂਦੇ ਆ।
ਬਿਲਕੁਲ।
ਅਗਲਾ ਕਹਿੰਦਾ ਯਾਰ ਤੁਸੀਂ ਕਚਹਿਰੀ ਦੇ ਵਿੱਚ ਬੰਦਾ ਆਇਆ, ਉਹਨੂੰ ਪਤਾ ਕਿਵੇਂ ਲੱਗੂਗਾ ਵੀ ਯਾਰ ਕਚਹਿਰੀ ਦੇ ਧੱਕੇ ਕੀ ਹੁੰਦੇ ਆ।
ਹੂੰ।
ਮੈਂ ਨਹੀਂ ਯਾਰ, ਉਹ ਚੀਜ਼ ਮੇਰੇ 'ਚ ਹੀ ਨਹੀਂ ਹੈਗੀ ਆ।
ਹਾਂਜੀ।
ਮਤਲਬ ਸਾਨੂੰ ਕਿਸੇ ਨੇ ਕੰਮ ਕਿਹਾ ਤੇ ਜੇ ਕੰਮ ਇੱਕ ਦਿਨ ਦਾ ਹੋਣ ਵਾਲਾ ਨੂੰ ਅੱਧੇ ਦਿਨ 'ਚ ਵੀ ਕਰਕੇ ਦਿਓ, ਅਗਲਾ ਤੁਹਾਡਾ ਮਤਲਬ ਰਿਗਾਰਡ ਤਾਂ ਕਰੇ ਯਾਰ ਵੀ ਅਸੀਂ ਉਹਦੇ ਕੋਲ ਗਏ ਸੀਗੇ ਤੇ ਸਾਨੂੰ ਉਹਨੇ ਧੱਕੇ ਖਵਾਤੇ।
ਹੂੰ ਹੂੰ।
ਉਹ ਥੋੜੀ ਚੀਜ਼ਾਂ ਮੈਨੂੰ ਲੱਗੀਆਂ ਵੀ ਯਾਰ ਉੱਥੇ ਤਾਂ ਆਹ ਚੀਜ਼ ਆ।
ਸੋ ਸ਼ਰਮਾ ਜੀ ਨੇ ਗੱਲ ਬੜੀ ਵਧੀਆ ਕੀਤੀ ਹੈ ਜੀ ਕਿ ਕਚਹਿਰੀ ਦੇ ਵਿੱਚ ਜਦੋਂ ਜਾਂਦੇ ਆ, ਆਮ ਤੌਰ ਤੇ, ਮੈਂ ਸਾਰੇ ਗੱਲ ਨਹੀਂ ਕਰ ਰਿਹਾ ਜੀ, ਸਾਰੇ ਪਰਸਨ ਇੱਕੋ ਜਿਹੇ ਨਹੀਂ ਹੁੰਦੇ, ਤੇ ਕਚਹਿਰੀ ਦੇ ਵਿੱਚ ਆਮ ਤੌਰ ਤੇ ਜੀ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਹਨਾਂ ਨੇ ਬੜੀ ਵਧੀਆ ਗੱਲ ਕੀਤੀ ਹੈ ਵੀ ਇਹਨਾਂ ਨੇ ਕੀਤੀ ਵੀ ਕਿਸੇ ਨਾਲ ਕਿ ਧੱਕੇ ਨਹੀਂ ਖਾਣੇ ਪਏ, ਵੀ ਉਸੇ ਟਾਈਮ ਅਗਲੇ ਦਾ ਕੰਮ ਕਰਤਾ। ਸੰਜੀਵ ਜੀ, ਤੁਹਾਡੀ ਇਸ ਗੱਲ ਨੂੰ ਅਸੀਂ ਸੈਲੂਟ ਕਰਦੇ ਹਾਂ ਜੀ, ਤੇ ਤੁਸੀਂ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਸੰਜੀਵ ਜੀ। ਤੇ ਸੰਜੀਵ ਜੀ, ਹੁਣ ਗੱਲ ਕਰਦੇ ਹਾਂ ਜੀ ਸਪੋਰਟਸ ਦੀ।
ਹਾਂ
ਜਿਵੇਂ ਕਿ ਤੁਹਾਨੂੰ ਪਤਾ ਕਿ ਸਿਹਤ ਦੇ ਨਾਲ ਨਾਲ ਸਪੋਰਟਸ ਦਾ ਬਹੁਤ ਕੰਬੀਨੇਸ਼ਨ ਹੈ, ਤੇ ਤੁਹਾਡਾ ਫੇਵਰਿਟ ਸਪੋਰਟਸ ਕਿਹੜਾ ਹੈ ਜਾਂ ਕਿਹੜਾ ਸਪੋਰਟਸ ਖੇਡਣਾ ਪਸੰਦ ਕਰਦੇ ਹੋ?
ਹਾਂ, ਬਿਲਕੁਲ ਬਿਲਕੁਲ। ਅਸੀਂ ਤਾਂ ਕ੍ਰਿਕਟ ਹੀ ਸ਼ੁਰੂ ਤੋਂ ਖੇਲੀ, ਕ੍ਰਿਕਟ ਹੁਣ ਤੱਕ ਵੀ ਖੇਡਦੇ ਰਹੇ ਹਾਂ, ਜਦੋਂ ਸਾਨੂੰ ਟਾਈਮ ਮਿਲਦਾ, ਫ੍ਰੀ ਟਾਈਮ।
ਅੱਛਾ, ਹੁਣ ਤਾਂ ਖੇਡ ਰਹੇ ਹੋ, ਚਲੋ ਵਧੀਆ ਗੱਲ ਹੈ ਜੀ।
ਵੈਸੇ ਤਾਂ ਪੋਲਿਟਿਕਸ ਔਰ ਬਿਜ਼ਨਸ ਦੇ ਵਿੱਚ ਐਸਾ ਟਾਈਮ ਆ ਵੀ ਕੱਢਣਾ ਔਖਾ ਹੋ ਜਾਂਦਾ, ਬਟ ਜਦੋਂ ਵੀ ਫਰੈਂਡ ਸਰਕਲ ਆਉਂਦਾ ਹੈ ਇਕੱਠਾ, ਤਾਂ ਫਿਰ ਕ੍ਰਿਕਟ ਵੱਲ ਦੇਖਦੇ।
ਹਾਂਜੀ ਹਾਂਜੀ ਹਾਂਜੀ, ਚਲੋ ਵਧੀਆ ਗੱਲ ਹੈ ਜੀ। ਕ੍ਰਿਕਟ ਦੀ ਗੱਲ ਕੀਤੀ ਜੀ, ਵਧੀਆ ਲੱਗਿਆ ਮੈਨੂੰ, ਬਹੁਤ ਚੰਗਾ ਲੱਗਿਆ ਕਿ ਮੈਂ ਦੱਸਣਾ ਚਾਹਾਂਗਾ ਕਿ ਮੈਂ ਵੀ ਡਿਸਟ੍ਰਿਕਟ ਪਲੇਅਰ ਰਹਿ ਚੁੱਕਿਆ ਕ੍ਰਿਕਟ ਦਾ, ਤੇ cricket ਨਾਲ ਤਾਂ ਚਲੋ ਸਾਰਿਆਂ ਦਾ ਪਿਆਰ ਹੁੰਦਾ।
ਕਿਆ ਬਾਤ ਹੈ, very good sir, very
ਚਲੋ ਵਧੀਆ ਸਪੋਰਟਸ ਦਾ ਤੁਹਾਡਾ ਜੀ। ਤੇ ਉਸ ਤੋਂ ਇਲਾਵਾ ਕੋਈ ਹੋਰ ਸਪੋਰਟ?
ਨਹੀਂ, ਵੈਸੇ ਮੈਨੂੰ ਕਹਿ ਲਓ ਕਿ ਜਿਵੇਂ ਟੂਰ ਵਗੈਰਾ ਕਰਨਾ, ਪਹਾੜਾਂ 'ਤੇ ਜਾਣਾ, ਡਰਾਈਵਿੰਗ ਕਰਨਾ, ਮੈਨੂੰ ਇਹ ਵੀ ਇੱਕ ਕਹਿ ਲਓ ਵੀ ਅਲੱਗ ਪੈਸ਼ਨ ਹੈ ਮੇਰਾ।
ਹੂੰ।
ਸੋ ਸ਼ਰਮਾ ਜੀ, ਇੱਕ ਗੱਲ ਹੋਰ ਕਰਾਂਗੇ। ਅੱਜ ਦੀ ਜਨਰੇਸ਼ਨ ਜਿਹੜੀ ਹੈ ਕਿ ਆਊਟਡੋਰ ਗੇਮ ਨੂੰ ਬਹੁਤ ਘੱਟ ਲਾਈਕ ਕਰਦੀ ਹੈ, ਕਿ ਘਰ ਦੇ ਵਿੱਚ ਰਹਿ ਕੇ ਇਨਡੋਰ ਗੇਮਸ, ਚਲੋ ਇਨਡੋਰ ਗੇਮ ਤਾਂ ਬਾਅਦ ਦੀ ਗੱਲ ਹੈ, ਹੁਣ ਰਹਿ ਗਈਆਂ।
ਹਾਂ ਬਿਲਕੁਲ।
ਹੁਣ ਅੱਜ ਦੀ ਡੇਟ ਵਿੱਚ ਅਸੀਂ ਮੋਬਾਈਲ ਯੂਜ਼ ਕਰਦੇ ਸਾਡੇ ਬੱਚੇ, ਤੇ ਉਹ ਤੁਸੀਂ ਕੀ ਸੋਚਦੇ ਹੋ ਕਿ ਕਿਸ ਤਰ੍ਹਾਂ ਕਰਨਾ ਚਾਹੀਦਾ ਬੱਚਿਆਂ ਨੂੰ?
ਐਕਚੁਅਲੀ ਕੀ ਹੈ ਕਿ ਜਦੋਂ ਆਪਣਾ ਸਮਾਂ ਹੁੰਦਾ ਸੀ, ਅਸੀਂ ਆਪਣੇ ਗੱਲ ਕਰ ਲਈਏ ਕਿ ਬਚਪਨ ਹੁੰਦਾ ਸੀਗਾ, ਘਰਾਂ ਦੇ ਵਿੱਚੋਂ ਨਿਕਲਣਾ ਸਾਡੇ ਲਈ ਈਜ਼ੀ ਸੀਗਾ, ਬਹੁਤ ਈਜ਼ੀ ਸੀਗਾ।
ਹੂੰ
ਨਾ ਮਾਂ-ਬਾਪ ਨੂੰ ਇੰਨੀ ਟੈਨਸ਼ਨ ਹੁੰਦੀ ਸੀ ਵੀ ਯਾਰ ਬੱਚਾ ਬਾਹਰ। ਹੁਣ ਐਕਚੁਅਲੀ ਕੀ ਆ ਕਿ ਮਾਹੌਲ ਐਸਾ ਕ੍ਰੀਏਟ ਹੋ ਗਿਆ ਵੀ ਘਰ ਤੋਂ ਬਾਹਰ ਬੱਚਾ ਨਿਕਲਦੇ ਹੀ ਤੁਹਾਨੂੰ ਪਤਾ ਬਾਈਕ ਸਰ ਜਿੰਨੇ ਵੀ ਅੱਗੇ ਆਉਂਦੇ ਆ, ਇੱਕ ਮਿੰਟ ਪਹਿਲਾਂ ਲੱਗਦਾ ਬੱਚਾ। ਹਰ ਮਾਂ-ਬਾਪ ਹੁਣ ਇਹ ਕਹਿੰਦਾ ਵੀ ਬੱਚੇ ਨੂੰ ਆਪਾਂ ਘਰ ਰੱਖੀਏ, ਪਰ ਕਿਤੇ ਨਾ ਕਿਤੇ ਆਪਾਂ ਨੂੰ ਪੇਰੈਂਟਸ ਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਨੂੰ ਆਪ ਲਿਜਾ ਕੇ ਕਿਸੇ ਪਾਰਕ ਦੇ ਵਿੱਚ ਜਾ ਕੇ ਬਾਹਰ ਟਾਈਮ ਸਪੈਂਡ ਉਹਨਾਂ ਨਾਲ ਕਰੀਏ।
ਹਾਂਜੀ, ਬਿਲਕੁਲ ਬਿਲਕੁਲ।
ਆਪਾਂ ਵੀ ਬਿਜ਼ੀ ਹੋ ਗਏ ਆ, ਮਦਰ ਫਾਦਰ ਅਗਲਾ ਆਪਣਾ ਜੋਬ ਕਰਦੇ ਆ, ਸਾਰੇ ਬਿਜ਼ੀ ਹੋ ਜਾਂਦੇ, ਬੱਚੇ ਬੱਚਿਆਂ ਨੂੰ ਕੀ ਹੈ ਫਿਰ ਮੋਬਾਈਲ।
ਹੂੰ ਹੂੰ
ਅੱਜ ਤਾਂ ਜੰਮਦੇ ਬੱਚਾ ਕਹਿੰਦਾ ਨਾ ਰੋਟੀ ਖਾਣੀ ਨੂੰ ਮੋਬਾਈਲ ਆਪਾਂ ਰੱਖ ਦਿੰਦੇ ਅੱਗੇ, ਬਟ ਆਪਾਂ ਕਹਿੰਦੇ ਗਲਤ ਹੈ।
ਹਾਂਜੀ, ਅਸੀਂ ਆਪ ਹੀ ਲਗਾਏ ਨੇ ਬੱਚੇ ਨਾ।
ਬਿਲਕੁਲ ਬਿਲਕੁਲ ਬਿਲਕੁਲ। ਉਹ ਕਹਿੰਦਾ ਯਾਰ ਬੱਚਾ ਰੋਟੀ ਨਹੀਂ ਖਾਂਦਾ, ਉਹਦੇ ਅੱਗੇ ਮੋਬਾਈਲ ਰੱਖ ਦਿੰਦੇ, ਉਹ ਮੋਬਾਈਲ ਦੇ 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 ਰੋਟੀ ਖਾਣ ਲੱਗ ਪੈਂਦਾ। ਪਰ ਉਹ ਕਿੰਨਾ ਅਸਰ ਉਹ 'ਤੇ ਗਲਤ ਪੈ ਰਿਹਾ, ਉਹ ਮਾਂ ਬਾਪ ਨੂੰ ਨਹੀਂ ਪਤਾ ਚੱਲਦਾ।
ਮੇਰੇ ਇੱਕ ਸ਼ੋਅ 'ਚ ਨਾ ਇਹ ਇੱਕ ਡਾਕਟਰ ਸਾਹਿਬ ਆਏ ਸੀਗੇ, ਤੇ ਸਿਹਤ ਹਸਪੀਟਲ ਹੈ ਉਹਨਾਂ ਦਾ ਹਸਪੀਟਲ ਹੈ ਇੱਥੇ, ਤੇ ਡਾਕਟਰ ਦਵਿੰਦਰ ਜੀ ਨੇ, ਬੜੇ ਰਿਸਪੈਕਟਡ ਪਰਸਨ ਨੇ ਮੇਰੇ ਵਾਸਤੇ ਵੀ ਉਹ, ਤੇ ਉਹ ਬੱਚਿਆਂ ਦੇ ਸਪੈਸ਼ਲਿਸਟ ਨੇ ਵੈਸੇ।
ਹਾਂ ਹਾਂਜੀ ਬਿਲਕੁਲ।
ਤੇ ਉਹਨਾਂ ਨੇ ਇੱਕ ਗੱਲ ਕਹੀ ਸੀਗੀ, ਉਹ ਕਹਿੰਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ, ਮੈਨੂੰ ਸੱਚ ਵੀ ਲੱਗੀ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਣੇ ਬੱਚੇ ਨੂੰ ਸਟੱਡੀ ਕਰਵਾਉਂਦੇ ਹੋ ਤਾਂ ਤੁਸੀਂ ਕੀ ਬਣਾਉਣਾ ਚਾਹੋਗੇ? ਤੇ ਉਹ ਕਹਿੰਦੇ ਤੁਸੀਂ ਆਉਣ ਵਾਲੇ ਸਮੇਂ 'ਚ ਆਪਣੇ ਬੱਚੇ ਨੂੰ ਆਪਟੀਕਲਸ ਦਾ ਕੰਮ ਸਿਖਾਓ, ਜਾਂ ਕਹਿੰਦੇ ਸਭ ਤੋਂ ਉਹਨੂੰ ਆਈਜ਼ ਦਾ ਬਣਾਓ ਡਾਕਟਰ, ਅੱਖਾਂ ਦਾ ਡਾਕਟਰ ਬਣਾਓ ਉਹਨੂੰ, ਕਿ ਆਉਣ ਵਾਲੇ ਟਾਈਮ 'ਚ ਤੁਹਾਨੂੰ ਅੱਖਾਂ ਨਹੀਂ ਮਿਲਣੀਆਂ ਜੀ।
ਉਹੀ ਰਹਿ ਗਿਆ ਜੀ। ਹਾਂ ਬਿਲਕੁਲ, ਸਪੈਸ਼ਲਿਸਟ ਹਾਂ। ਹਮ, ਹਾਂ ਬਿਲਕੁਲ, ਇਹ ਬਿਲਕੁਲ ਬਿਲਕੁਲ ਸੱਚਾਈ ਹੈ ਸਰ।
ਸੋ ਕਿਤੇ ਨਾ ਕਿਤੇ ਸੱਚਾਈ ਹੈ ਇਹ ਗੱਲ ਦੀ, ਕਿਉਂਕਿ ਸਾਡੀ ਜਨਰੇਸ਼ਨ ਇੱਦਾਂ ਹੋ ਚੁੱਕੀ ਹੈ।
ਬੱਚੇ ਰਹੇ ਹੀ ਮੋਬਾਈਲ ਦੇ ਉੱਤੇ ਰਹਿ ਗਏ ਆ, ਨਾ ਕੋਈ ਬਾਹਰ ਨਿਕਲ ਕੇ ਖੇਲਦਾ, ਨਾ ਕੋਈ ਕੁਛ। ਅਬ ਮੇਰਾ ਬੇਟਾ, ਮੈਂ ਆਪਣੀ ਆਪਣੀ ਖੁਦ ਲਾ ਲਈਏ, ਅਹ ਮੇਰਾ ਬੇਟਾ ਕ੍ਰਿਕਟ ਦਾ ਉਹ ਵੀ ਬਹੁਤ ਸ਼ੌਕੀਨ ਆ।
ਹਾਂਜੀ ਹਾਂਜੀ। ਹੂੰ
ਕਈ ਵਾਰ ਕਹਿੰਦਾ ਪਾਪਾ ਬੈਟ ਲੈ ਕੇ ਸਕੂਲ ਜਾਣਾ। ਮੈਂ ਕਿਹਾ ਯਾਰ ਕਿੱਥੇ ਸਕੂਲੇ ਤੂੰ ਲੈ ਕੇ ਜਾਏਗਾ?
ਹੂੰ
ਰੱਖ- ਨਹੀਂ ਨਹੀਂ ਬਾਬਾ, ਮੈਂ ਆਪਣਾ ਨਾ ਕਹਿ ਲਓ ਮੈਨੂੰ ਅਕੈਡਮੀ ਜੁਆਇਨ ਕਰਨੀ ਆ।
ਓਕੇ,
ਹਾਲਾਂਕਿ ਉਹ ਹਲੇ ਅੱਠ ਨੌ ਸਾਲ ਦਾ ਹੈ ਔਰ ਥਰਡ ਕਲਾਸ ਪੜ੍ਹ ਰਿਹਾ।
ਅੱਛਾ ਜੀ, ਠੀਕ ਹੈ।
ਉਹਨੂੰ ਹੁਣੇ ਤੋਂ ਸ਼ੌਂਕ ਹੈ ਔਰ ਅਹ, ਕਹਿ ਲਓ ਵੀ ਰਨਿੰਗ ਦੇ ਵਿੱਚ, ਦੌੜਾਂ ਦੇ ਵਿੱਚ ਉਹ ਪਾਰਟੀਸਪੇਟ ਵੀ ਕਰਦਾ ਰਿਹਾ ਵਾ, ਉਹਦੇ ਵਿੱਚ ਵੀ ਪਾਰਟੀਸਪੇਟ ਕਰ ਰਿਹਾ।
ਹੂੰ ਐਥਲੀਟਸ, ਐਥਲੀਟ ਮੀਟ, ਹਾਂਜੀ, ਠੀਕ ਹੈ,
ਤੇ ਚਲੋ ਮਨ ਨੂੰ ਖੁਸ਼ੀ ਹੁੰਦੀ ਆ ਕਿ ਬੱਚਾ, ਬਟ ਸਾਡਾ ਜਿਵੇਂ ਏਰੀਆ ਉਧਰਲੇ ਪਾਸੇ ਕਹਿ ਲਓ ਵੀ ਥੋੜ੍ਹਾ ਜਿਹਾ ਇਹ ਹੁੰਦਾ ਮਨ ਦੇ ਵਿੱਚ ਡਰ, ਬੱਚੇ ਨੂੰ ਅਸੀਂ ਕੱਢਦੇ ਨਹੀਂ, ਬਟ ਕਿਤੇ ਨਾ ਕਿਤੇ ਸੰਡੇ ਨੂੰ ਅਸੀਂ ਆਪ ਉਹਨਾਂ ਨੂੰ ਲੈ ਕੇ ਜਾਂਦੇ ਵੀ ਚਲੋ ਯਾਰ ਪਾਰਕ ਚਲੀਏ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਹਾਂਜੀ ਹਾਂਜੀ ਹਾਂਜੀ,
ਬੱਚੇ ਨੂੰ ਕੱਢਣਾ ਪੈਣਾ ਘਰੋਂ ਫੇਰ ਆ।
ਬਿਲਕੁਲ ਬਿਲਕੁਲ। ਸੋ ਗੱਲ ਕਰਾਂਗੇ ਜੀ ਹੁਣ ਸ਼ੋਅ ਦੀ। ਤੁਹਾਨੂੰ ਸਾਡੇ ਸ਼ੋਅ 'ਚ ਆ ਕੇ ਜਾਂ ਸਾਡੇ ਬਾਰੇ ਕੋਈ ਤੁਹਾਡੇ ਕੋਈ ਵਿਚਾਰ ਹੋਣ, ਤੁਹਾਨੂੰ ਕਿਵੇਂ ਲੱਗਿਆ, ਜਾਂ ਕੋਈ ਸਾਡੇ ਬਾਰੇ ਕੋਈ ਸੁਜੈਸ਼ਨ ਹੋਵੇ, ਸੁਝਾਅ ਹੋਵੇ।
ਸਰ ਅਸੀਂ ਮੈਂ ਤੁਹਾਡੇ ਲਈ ਤਾਂ ਸ਼ਬਦ ਹੀ ਨਹੀਂ ਸਰ।
ਮੈਂ ਪਹਿਲਾਂ ਹੀ ਕਿਹਾ ਵੀ ਸਾਨੂੰ ਤਾਂ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਤੁਹਾਡੇ ਸ਼ੋਅ ਦੇ ਵਿੱਚ ਆ ਕੇ। ਬਹੁਤ ਵਧੀਆ ਤੁਹਾਡਾ ਸ਼ੋਅ ਹੈ ਔਰ ਤੁਸੀਂ ਜਿਵੇਂ ਬੱਚਿਆਂ ਨੂੰ ਸਟੱਡੀ ਕਰਾਉਂਦੇ, ਕੰਪਿਊਟਰ ਸਟੱਡੀ ਵਗੈਰਾ, ਬਹੁਤ ਵਧੀਆ ਹੈ। ਔਰ ਮੈਂ ਤਾਂ ਕਹਿੰਦਾ ਰੱਬ ਤੁਹਾਨੂੰ ਇੱਦਾਂ ਹੀ ਤਰੱਕੀ ਦੇਵੇ ਔਰ ਤੁਸੀਂ ਇਸ ਤੋਂ ਵੀ ਵੱਡਾ ਸ਼ੋਅ ਕਰੋ, ਪੰਜਾਬ ਦਾ ਤੁਹਾਡਾ ਸੀਐਮ ਇੱਥੇ ਤੁਹਾਡੇ ਕੋਲ ਆ ਕੇ ਬੈਠਾ ਹੋਵੇ।
ਧੰਨਵਾਦ ਜੀ, ਧੰਨਵਾਦ। ਬੜੀ ਵੱਡੀ ਗੱਲ ਕੀਤੀ ਸੀ, ਵਧੀਆ ਗੱਲ ਕੀਤੀ ਜੀ। ਚਲੋ, ਉਮੀਦ ਕਰਦੇ ਹਾਂ ਜੀ ਤੁਹਾਡੇ ਭਰਾਵਾਂ ਦੇ ਆਸ਼ੀਰਵਾਦ ਨਾਲ, ਬਲੇਸਿੰਗਸ ਦੇ ਨਾਲ ਸਾਨੂੰ ਇਹ ਵੀ ਸ਼ਾਇਦ ਮੁਕਾਮ ਹਾਸਲ ਹੋ ਜਾਵੇ।
ਬਿਲਕੁਲ ਬਿਲਕੁਲ।
ਸੋ ਅਸੀਂ ਜੁੜੇ ਹੋਏ ਸੀ ਜੀ ਸੰਜੀਵ ਜੀ ਨਾਲ, ਸੰਜੀਵ ਸ਼ਰਮਾ ਜੀ, ਜਿਹੜੇ ਸਾਡੀ ਅੱਜ ਦੀ ਇਕਿਆਲੀਵੀਂ ਲੜੀ ਦੇ ਵਿੱਚ ਸਾਡੇ ਸਾਰਿਆਂ ਦੇ ਨਾਲ, ਤੁਹਾਡੇ ਨਾਲ, ਸਾਡੇ ਨਾਲ ਰੂਬਰੂ ਹੋ ਕੇ ਇਹਨਾਂ ਨੇ ਬਹੁਤ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ ਤੇ ਬੜੀਆਂ ਪਿਆਰੀਆਂ ਪਿਆਰੀਆਂ ਗੱਲਾਂ ਕੀਤੀਆਂ। ਤੇ ਸਾਡਾ ਦਿਲ ਤਾਂ ਨਹੀਂ ਕਰ ਰਿਹਾ ਸ਼ੋਅ ਨੂੰ ਅਸੀਂ ਬੰਦ ਕਰੀਏ, ਖਤਮ ਕਰੀਏ, ਪਰ ਟਾਈਮ ਜਿਹੜਾ ਹੈ, ਟਾਈਮ ਤੁਹਾਨੂੰ ਵਕਤ ਜਿਹੜਾ ਭੱਜਦਾ ਜਾਂਦਾ ਜੀ। ਸੋ ਇੰਨੀ ਹੀ ਅਸੀਂ ਸ਼ੋਅ ਨੂੰ ਖਤਮ ਕਰਾਂਗੇ, ਵਿਰਾਮ ਦੇਵਾਂਗੇ ਜੀ। ਤੇ ਸਰ ਸ਼ਰਮਾ ਜੀ, ਤੁਹਾਡਾ ਤਾਂ ਪਹਿਲੇ ਪਹਿਲੇ ਬਹੁਤ ਬਹੁਤ ਸਵਾਗਤ ਕਰਦੇ ਹਾਂ ਦੁਬਾਰਾ ਦੁਬਾਰਾ। ਠੀਕ ਹੈ ਜੀ, ਮੈਂ ਦੋ ਦੋ ਵਾਰ ਕਹਿ ਰਿਹਾ ਜੀ, ਪਹਿਲੇ ਪਹਿਲੇ ਦੋ ਦੋ ਵਾਰ, ਦੁਬਾਰਾ ਦੁਬਾਰਾ, ਕਿਉਂਕਿ ਸਾਨੂੰ ਬਹੁਤ ਵਧੀਆ ਲੱਗਿਆ ਤੁਸੀਂ ਸਾਡੇ ਸ਼ੋਅ 'ਚ ਆਏ ਹੋ, ਸਾਡੀ ਇਕਿਆਲੀਵੀਂ ਲੜੀ ਨੂੰ ਤੁਸੀਂ ਭਾਗ ਲਾਏ ਨੇ।
ਨਹੀਂ sir, thank you, thank you. ਨਹੀਂ ਨਹੀਂ, thank you, thank you sir, thank you, thank you.
ਸੋ ਇੰਨਾ ਹੀ ਕਹਿੰਦਾ ਹੋਇਆ ਜੀ ਮੈਂ ਸ਼ੋਅ ਨੂੰ ਵਿਰਾਮ ਦੇਵਾਂਗਾ। ਸੋ ਮੈਂ ਇਹ ਚਾਹਾਂਗਾ ਕਿ ਤੁਸੀਂ ਸਾਡੇ ਸ਼ੋਅ ਨੂੰ ਸਬਸਕ੍ਰਾਈਬ ਕਰੋ, ਸਾਡੇ ਚੈਨਲ ਨੂੰ, ਸਾਡੇ ਫੇਸਬੁੱਕ ਪੇਜ ਨੂੰ ਤੁਸੀਂ ਲਾਈਕ ਕਰੋ, ਕਮੈਂਟਸ ਕਰੋ, ਤੁਹਾਨੂੰ ਸਾਡਾ ਸ਼ੋਅ ਕਿੱਦਾਂ ਲੱਗਿਆ, ਸੰਜੀਵ ਜੀ ਨੇ ਕਿੱਦਾਂ ਦੀਆਂ ਗੱਲਾਂ ਕੀਤੀਆਂ ਔਰ ਇਹਨਾਂ ਦੇ ਕੀ ਕੀ ਵਿਚਾਰ ਤੁਹਾਨੂੰ ਵਧੀਆ ਲੱਗੇ, ਤਾਂ ਪਲੀਜ਼ ਸਾਨੂੰ ਦੱਸੋ ਜੀ। ਧੰਨਵਾਦ ਜੀ।